ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮੇਰਾ ਨਾਮ ਆ ਜਸਕਰਨ ਸਿੰਘ ਜੱਸਾ, ਜਿਹਦੇ ਹੱਥ 'ਚ ਕੈਮਰਾ ਉਹਦਾ ਨਾਮ ਆ ਅਵਤਾਰ ਸਿੰਘ ਸਲਾਣਾ। ਤੇ ਮਿੱਤਰੋ, ਦੋ ਵਲੌਗ ਬਣਾਏ ਸੀ ਆਪਾਂ ਸਾਈਕਲਾਂ ਵਾਲੇ ਪਹਿਲਾਂ, ਵਧੀਆ ਪਿਆਰ ਦਿੱਤਾ ਤੁਸੀਂ, 60-70 ਹਜ਼ਾਰ ਵਿਊ ਆ ਗਏ ਨਾ ਦੋਨਾਂ ਨੂੰ?
ਹਾਂ।
ਦੋਨਾਂ ਨੂੰ 60-70 ਵਿਊ ਆ ਗਏ ਯਾਰ। ਤੇ ਪਹਿਲੀ ਵਾਰ ਹੋਇਆ ਸਾਡੇ ਨਾਲ ਇਦਾਂ ਵੀ ਕਿਸੇ ਵੀਡੀਓ ਨੂੰ ਇੰਨੀ ਛੇਤੀ ਇੰਨੇ ਵਿਊ ਆਏ ਆ। ਹੁਣ ਤਾਂ ਚੱਲ ਕਈ ਲੱਖ, 1.5-2 ਲੱਖ ਵੀ ਗਈਆਂ ਨੇ ਉਹ, ਪਰ ਥੋੜੇ ਹੌਲੀ ਹੌਲੀ ਕਰਕੇ ਜਾਂਦੀਆਂ। ਇਹ ਵਧੀਆ ਚੱਲ ਰਹੇ ਨੇ ਵਲੌਗ। ਤੇ ਤੁਹਾਡੀ ਇੰਨੀ ਜ਼ਿਆਦਾ ਡਿਮਾਂਡ ਦੇਖਦੇ ਹੋਏ ਲੈ ਕੇ ਆਏ ਆ ਪਾਰਟ ਤੀਜਾ। ਤੇ ਆਹ ਸਾਡੇ ਪਿੰਡ 'ਚ ਖੜੇ ਆ, ਸਕਾਂਦੋਲਾਰਾ ਮਾੜਾ ਦਿਖਾ ਦੇ ਆਲਾ ਦੁਆਲਾ। ਇਹ ਪਾਰਕ ਜੀ ਆ ਮੇਨ ਇੱਥੇ। ਤੇ ਇਹ ਤੋਂ ਬਾਅਦ ਹੁਣ ਅਸੀਂ ਤੁਰਨ ਲੱਗੇ ਆ, ਜਾਣਾ ਪਿੰਡ ਪਹਿਲਾਂ ਸਨੀਗਾ, ਫਿਰ ਅਲਫਨੈਲੋ, ਫਿਰ ਪੋਂਤੀਵੀਕੋ, ਫਿਰ ਰਵੈਕੋ, ਫਿਰ ਆਉਣਾ ਸਕਾਂਦੋਲਾਰਾ। ਅੱਜ ਰੂਟ ਥੋੜਾ ਜਿਹਾ ਲੰਬਾ ਹੈਗਾ, ਰੂਟ ਥੋੜਾ ਜਿਹਾ ਲੰਬਾ ਤਾਂ ਲੈਤਾ ਵੀ ਤੁਹਾਨੂੰ ਪਿੰਡ ਜ਼ਿਆਦਾ ਦਿਖਾ ਦਾਂਗੇ, ਥੋੜਾ ਜਿਹਾ ਸਾਰਾ ਮਾਹੌਲ ਚਾਲ ਦਿਖਾਵਾਂਗੇ ਤੁਹਾਨੂੰ ਪਿੰਡਾਂ ਵਾਲਾ ਇਟਲੀ ਦਾ। ਵੈਸੇ ਸਿਆਲ ਆ ਗਏ, ਜੇ ਤੁਸੀਂ ਗਰਮੀਆਂ 'ਚ ਅਸੀਂ ਪਹਿਲਾਂ ਬਣਾਏ ਹੁੰਦੇ ਵਲੌਗ ਤਾਂ ਜ਼ਿਆਦਾ ਵਧੀਆ ਰਹਿੰਦੇ। ਗਰਮੀਆਂ 'ਚ ਉਹ ਹੋਈ ਜਾਣਾ ਸੀ, ਮਤਲਬ ਅਸੀਂ ਸ਼ਨੀ ਐਤਵਾਰ ਦੋਨੇ ਦਿਨ ਹੀ ਜਾ ਵੜਿਆ ਕਰਨੇ ਕਿਸੇ ਨਾ ਕਿਸੇ ਪਾਸੇ। ਹੁਣ ਇੰਨਾ ਜ਼ਿਆਦਾ ਰਿਸਕ ਲੈ ਰਹੇ ਹਾਂ। ਦੇਖੋ ਧੁੰਦ ਦਿਖਾ ਮਾੜੀ ਮੋਟੀ ਸਾਰੇ ਕਿਤੇ, ਉਹੀ ਪੰਜਾਬ ਵਾਲੀ ਧੁੰਦ ਜਿਹੜੀ ਆਪਾਂ ਪਿਛਲੇ ਵਲੌਗਾਂ 'ਚ ਦੱਸਿਆ ਤੁਹਾਨੂੰ ਵੀ ਇਟਲੀ ਇੱਕ ਦੂਜਾ ਪੰਜਾਬ ਆ। ਧੁੰਦ ਵੀ ਉਹਦੇ ਵਾਂਗੂ ਹੀ ਪੈਂਦੀ ਆ ਪੰਜਾਬ ਵਾਂਗੂ।
ਬਾਕੀ ਟੈਂਪਰੇਚਰ ਵੀ ਮਾਈਨਸ 'ਚ ਆ।
ਹਾਂ, ਤਾਂ ਟੈਂਪਰੇਚਰ ਅੱਜ ਹੈਗਾ -1, -1 ਚ ਅਸੀਂ ਲੈ ਕੇ ਜਾਣੇ ਆ ਸਾਈਕਲ। ਆਹ ਖੜੇ ਨੇ ਝੋਟੇ, ਲੋਕ ਸਾਡੇ ਕਨੀ ਦੇਖਣਗੇ। ਮੈਂ ਤਾਂ ਜੀ ਅੱਜ ਕੋਟ ਕੂਟ ਫੁੱਲ ਪਾ ਕੇ ਆਇਆ, ਅਵਤਾਰ ਤਾਂ ਉਹ ਵੀ ਪਾ ਕੇ ਆਇਆ ਦਸਤਾਨੇ। ਤਾਂ ਚੱਲੀਏ ਫਿਰ, ਕਰੀਏ ਟੂਰ ਸ਼ੁਰੂ।
ਓਕੇ।
ਇੱਕ ਵਾਰ ਅਵਤਾਰ ਜੀ ਨੂੰ ਵੀ ਦੇਖੋ ਯਾਰ ਤੁਸੀਂ, ਮਾੜਾ ਹਾਈ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ।
ਸਤਿ ਸ੍ਰੀ ਅਕਾਲ ਜੀ। ਅਵਤਾਰ ਜੀ ਟੋਪੀ ਲੈ ਕੇ ਅੱਜ ਫੁੱਲ ਰੈਡੀ ਹੋ ਕੇ ਆਏ ਨੇ। ਤੇ ਆਹ ਖੜੀਆਂ ਨੇ ਸਾਡੀਆਂ ਗੱਡੀਆਂ, ਤੁਰੀਏ ਚਲੋ ਜੀ। ਲੋ ਜੀ ਮਿੱਤਰੋ, ਲੋ ਜ਼ਮੀਨਾਂ ਦਾ ਜਾਇਜ਼ਾ, ਪਈਆਂ ਨੇ ਵਾਹੀਆਂ। ਆਪਣੇ ਹੁਣ ਆਹ ਰੁੱਤ 'ਚ ਬੀਜ ਦਿੰਦੇ ਆ ਕਣਕ, ਇਹ ਸਿਰਫ ਵਾਹ ਕੇ ਛੱਡ ਦਿੰਦੇ ਆ ਹੁਣ ਸਿਆਲੋ ਸਿਆਲ, ਕਿਉਂ ਕੁਛ ਨਹੀਂ ਹੁੰਦਾ ਇੱਥੇ। ਠੰਡ ਤੁਹਾਨੂੰ ਪਤਾ ਹੀ ਆ, -4-5 ਚਲਾ ਜਾਂਦਾ ਸਾਡਾ ਏਰੀਆ ਜਿਹੜਾ ਕਰਮੋਨਾ, ਵੱਧ ਤੋਂ ਵੱਧ -7-8, ਐਦੂੰ ਹੱਦ ਤਾਂ ਕਦੇ ਥੱਲੇ ਗਿਆ ਨਹੀਂ ਹੈਗਾ। ਅੱਜ -1 ਚੱਲ ਰਿਹਾ, ਰਾਤ ਨੂੰ -2 ਵੀ ਹੋ ਜਾਂਦਾ। ਤੇ ਆਹ ਖਾਲੇ, ਇਹਨਾਂ ਰਾਹੀਂ ਪਾਣੀ ਲੱਗਦਾ ਇੱਥੇ ਸਾਰੇ ਖੇਤਾਂ ਨੂੰ। ਆਪਣੇ ਇੰਡੀਆ ਬੋਰ ਕਰਤੇ ਲੋਕਾਂ ਨੇ, ਪਾਣੀ ਕਰਤੇ ਨੀਵੇਂ, ਇੱਥੇ ਪਾਣੀ 7-8 ਫੁੱਟ ਦੀ ਨਿਕਲਿਆ ਆਉਂਦਾ ਥੱਲੋਂ, ਕਿਉਂਕਿ ਸੁਵਿਧਾਵਾਂ ਵਧੀਆ ਨੇ। ਨਹਿਰ ਆਊਗੀ ਅੱਗੇ, ਉਹ ਤੋਂ ਦਿਖਾਉਂਦੇ ਆ ਤੁਹਾਨੂੰ। ਉਹ ਚੋਂ ਖਾਲਿਆਂ 'ਚ, ਉਹ 'ਚ ਜਾਂਦਾ ਸੂਇਆਂ 'ਚ ਪਾਣੀ, ਸੂਇਆਂ 'ਚੋਂ ਖਾਲਿਆਂ 'ਚ। ਐਂ ਸਾਰੀ ਆਹ ਦੇ ਇੱਧਰਲੀ ਸਾਈਡ ਵੀ ਖਾਲੀ ਆ। ਸੜਕਾਂ ਤੁਸੀਂ ਦੇਖ ਸਕਦੇ ਆ ਪਈਆਂ ਮਲਾਈ ਵਰਗੀਆਂ। ਕਿਆ ਬਾਤ ਹੈ, ਕਿਆ ਬਾਤ ਹੈ। ਤੇ ਇਹ ਅਵਤਾਰ ਦੀ ਡਿਮਾਂਡ ਤੇ ਬਣ ਰਿਹਾ ਵਲੌਗ। ਅਵਤਾਰ ਕਹਿੰਦਾ ਤੀਜਾ ਪਾਰਟ ਬਣਾਉਣਾ, ਕਹਿੰਦਾ ਲੋਕ ਵਧੀਆ ਉਹ ਕਰ ਰਹੇ ਨੇ, ਹੰਗਾਰਾ ਵਧੀਆ ਹੈਗਾ, ਫਿਰ ਤਾਂ ਕਰਕੇ ਅਸੀਂ ਕਿਹਾ ਚਲੋ ਬਣਾਉਣੇ ਆ ਇੱਕ ਹੋਰ।
ਵਧੀਆ ਰਿਵਿਊ ਆਏ।
ਵੈਸੇ ਤਾਂ ਇੰਨੀ ਠੰਡ 'ਚ ਕਿੱਥੇ ਜੀ ਕਰਦਾ। ਤੇ ਦਿਨ ਰਹਿ ਗਏ ਤਿੰਨ ਮਿੱਤਰੋ, ਅਵਤਾਰ ਜੀ ਪਹੁੰਚ ਰਹੇ ਨੇ ਪੰਜਾਬ, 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 ਪੰਜਾਂ ਪਾਣੀਆਂ ਦੀ ਧਰਤੀ ਪੰਜਾਬ ਪਹੁੰਚ ਰਹੇ ਨੇ ਅਵਤਾਰ ਜੀ। ਸਰਪ੍ਰਾਈਜ਼, ਸਰਪ੍ਰਾਈਜ਼ ਦੇ ਦਾਂਗੇ ਸਾਰਿਆਂ ਨੂੰ, ਕੋਈ ਚੱਕਰ ਨਹੀਂ। ਓਕੇ ਜੀ, ਚਲੋ ਮਿਲਦੇ ਹੁਣ ਤੁਹਾਨੂੰ ਅੱਗੇ ਜਾ ਕੇ।
ਕਹਿੰਦਾ ਦੇਖ ਛੱਤ ਤੇ ਖਲੋ ਕੇ ਮਿੱਠੀਏ, ਕਿੰਜ ਜੱਟ ਦੀ ਕੰਬਾਈਨ ਚੱਲਦੀ। ਉਹੀ ਕੰਮ ਹੋਇਆ ਪਿਆ ਮਿੱਤਰੋ, ਮੱਕੀ ਵਾਲੀ ਕੰਬਾਈਨ ਚੱਲ ਰਹੀ ਆ, ਮੱਕੀ ਵੱਢ ਰਹੇ ਨੇ। ਦੇਖੋ ਮੱਕੀ ਪੂਰੀ ਐਨ ਪਕਾ ਕੇ ਵੱਢਦੇ ਆ, ਪੀਲੇ ਰੰਗ ਦੀ ਹੋ ਗਈ ਮੱਕੀ। ਅੱਗੇ ਤਾਂ ਇਹ ਤੋਂ ਮਹੀਨਾ ਪਹਿਲਾਂ ਵੱਢੀ ਜਾਂਦੀਆਂ ਮੱਕੀਆਂ, ਇਸ ਵਾਰ ਉਹ ਨੇ। ਦੇਖੋ ਚੱਲਦੀ ਕੰਬਾਈਨ, ਕਿਆ ਬਾਤ ਹੈ। ਟਰੈਕਟਰ ਪਤਾ ਨਹੀਂ ਕਿੱਧਰ ਗਏ ਹੋਏ ਆ, ਛੱਡਣ ਗਏ ਹੋਣਗੇ, ਇੱਥੇ ਊਂ ਤਾਂ ਦੋ ਲੱਗੇ ਹੁੰਦੇ ਆ। ਲੋ ਜੀ ਮਿੱਤਰੋ, ਕਰਮੋਨਾ ਪ੍ਰੋਵਿੰਚਾ ਛੱਡ ਕੇ ਅਸੀਂ ਪਹੁੰਚ ਚੁੱਕੇ ਹਾਂ ਕਰਮੋਨਾ ਪ੍ਰੋਵਿੰਚਾ ਬਰੇਸ਼ੀਆ। ਇੱਥੋਂ ਬਰੇਸ਼ੀਆ ਮੁੱਕ ਜਾਂਦਾ, ਪਰਲੇ ਪਾਸੇ ਕਰਮੋਨਾ। ਹੁਣ ਅਵਤਾਰ ਜੀ ਖੜੇ ਸੀ ਕਰਮੋਨਾ 'ਚ, ਮੈਂ ਆ ਗਿਆ ਬਰੇਸ਼ੀਆ 'ਚ। ਨਹਿਰ ਤੇ ਪਹੁੰਚ ਗਏ। ਨਹਿਰਾਂ ਉਹੀ ਆਪਣੇ ਇੰਡੀਆ ਵਾਲਾ ਹਿਸਾਬ ਹੀ ਹੈ ਵੀ। ਆਹ ਦੇਖੋ, ਫਾਟਕ ਜਿਹੇ ਨਹੀਂ ਹੁੰਦੇ ਇੱਥੇ, ਹੁੰਦੀਆਂ ਸਿੱਧੀਆਂ ਹੀ ਆ। ਬਸ ਇੱਧਰਲੀ ਸਾਈਡ ਥੋੜ੍ਹੀ ਉੱਚੀ ਆ, ਇੱਧਰਲੀ ਸਾਈਡ ਨੀਵੀਂ ਹੋ ਜਾਂਦੀ ਆ, ਪਾਣੀ ਤੁਰਿਆ ਜਾਂਦਾ ਅੱਗੇ ਨੂੰ। ਛੱਲਾਂ ਚੱਲ ਰਹੀਆਂ ਨੇ ਪੂਰੀਆਂ ਤੇ ਪਿੰਡ ਆ ਗਿਆ ਸਨੀਗਾ। ਸਨੀਗਾ ਪਿੰਡ ਹੈਗਾ ਮਿੱਤਰੋ ਹਰਿੰਦਰ ਦਾ। ਪੁਲ ਦੇਖ ਸਕਦੇ ਹੋ ਤੁਸੀਂ, ਉਦਾਂ ਹੀ ਆਪਣੇ ਵਾਲਿਆਂ ਵਾਂਗ ਹੀ ਸਾਰਾ ਉਹ ਸੇਮ ਜਿਹਾ ਹੀ ਹੈ, ਇਟਲੀ ਪੰਜਾਬ ਮਿੰਨੀ ਹੋਈ ਹੈ। ਕਿਆ ਬਾਤ ਹੈ। ਹਾਂ, ਆਉਂਦੀਆਂ ਗੱਡੀਆਂ ਦੇਖੋ ਮਿੱਤਰੋ। ਦਰਖਤਾਂ ਤੋਂ ਪੱਤੇ ਝੜੇ, ਤੁਸੀਂ ਦੇਖ ਸਕਦੇ ਹੋ ਵੀ ਠੰਡ ਕਿੰਨੀ ਕੁ ਹੋਊਗੀ। ਗੰਜੇ ਹੋਏ ਪਏ ਆ ਸਾਰੇ ਦਰਖਤ, ਦੇਖੋ ਆਲਾ ਦੁਆਲਾ। ਬੱਲਾ ਬੱਲਾ, ਨਹਾਉਣਾ ਨਹਿਰ ਚ, ਲਾਉਣੀ ਆ ਡੁਬਕੀ, ਦੇਖ ਲਾ। ਇਧਰੋਂ ਦੇਖੋ, ਇਹ ਨਹਿਰ ਅੱਜ ਤੋਂ ਮਹੀਨਾ ਪਹਿਲਾਂ ਮਿੱਤਰੋ ਫੁੱਲ ਉੱਤੇ ਦੀ ਚੱਲ ਰਹੀ ਸੀ, ਜਦੋਂ ਹੜ੍ਹ ਆਉਣ ਵਾਲੇ ਹੋਏ ਪਏ ਇਟਲੀ 'ਚ। ਹੁੰਦਾ ਉਹ ਮਹੀਨਾ ਕਿਉਂ ਮੀਂਹ ਜਦੋਂ ਪੈਂਦੇ ਨੇ ਨਾ, ਫਿਰ ਨਹਿਰਾਂ ਨੂਰਾਂ ਇੱਥੇ ਏਡੇ ਵਧੀਆ ਪ੍ਰਬੰਧ ਹੁੰਦੇ ਨਹੀਂ, ਆਹ ਵੀ ਡੁੱਬ ਜਾਂਦੇ ਜਿਹੜਾ ਸਾਈਡਾਂ ਸੂਡਾਂ ਜੀਆਂ ਨੇ। ਚਲੋ ਪਹੁੰਚ ਚੁੱਕੇ ਹਾਂ ਸਨੀਗਾ, ਹੁਣ ਤੁਹਾਨੂੰ ਸਨੀਗਾ ਪਿੰਡ ਦਿਖਾਉਂਦੇ ਆ ਅੰਦਰੋਂ। ਮੈਂ ਤਾਂ ਹੱਥ ਪੈਰ ਸਾਡੇ ਠਰ ਗਏ, ਅੱਗੇ ਜਾਣ ਦਾ ਜੀ ਤਾਂ ਕਰਦਾ ਨਹੀਂ, ਪਰ ਜਾਵਾਂਗੇ ਮਿੱਤਰੋ। ਘਰਾਂ ਦੀ ਬਣਤਰ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੰਨੇ ਕੁ ਪੁਰਾਣੇ ਹੋ ਸਕਦੇ ਆ। ਆਰਾਮ ਨਾਲ 150-200 ਸਾਲ ਪੁਰਾਣਾ ਘਰ ਆ ਇਹ, ਇਹ 'ਚ ਹਜੇ ਵੀ ਲੋਕ ਰਹਿੰਦੇ ਆ। ਦੇਖੋ ਪਲਾਸਟਰ ਲਹਿਆ ਪਿਆ ਗਾ ਆਪਣੇ ਵਾਲੇ, ਇੰਡੀਆ ਵਾਲੇ ਜਰਦੇ ਆ ਪਲਾਸਟਰ ਆ। ਇੱਥੇ ਦੇਖੋ ਕਾਫੀ ਚੀਜ਼ਾਂ ਦਾ ਪਲਾਸਟਰ ਕਰਿਆ ਹੀ ਨਹੀਂ ਹੁੰਦਾ ਕਈ ਵਾਰ ਇਹਨਾਂ ਦਾ। ਉਹ ਇਹਨਾਂ ਦੀ ਚਰਚ ਆ ਗਈ ਮੇਨ, ਉੱਥੇ ਵੀ ਨਹੀਂ ਪਲਾਸਟਰ ਕੀਤਾ ਹੋਇਆ। ਦੇਖੋ ਕਿਆ ਬਾਤ ਹੈ। ਹੁਣ ਅਸੀਂ ਜਾਣਾ ਆਹ ਪਿੰਡਾਂ 'ਚੋਂ ਪੋਂਤੀਵੀਕੋ। ਪਹਿਲਾਂ ਆਊਗਾ ਅਲਫਾਨੈਲੋ, ਫਿਰ ਪੋਂਤੀਵੀਕੋ ਜਾਵਾਂਗੇ ਤੇ ਇੱਧਰ ਦੀ ਜਾਣਾ ਪੈਣਾ। ਦੇਖੋ ਕੰਧਾਂ ਦੇ ਹਾਲ ਤੁਸੀਂ। ਇਹ ਆ ਮੇਰੇ ਵੀਰੇ old culture of Italy, Italy, Italy. ਕਿਆ ਬਾਤ ਹੈ ਮਿੱਤਰੋ। ਕਰੋ ਪਿੰਡ ਸਨੀਗਾ ਚੈੱਕ। ਆ ਗਿਆ ਇੱਥੇ ਦਾ ਪਿਆਸਾ ਮੇਨ ਦਰਬਾਰਾਂ। ਕਿਆ ਬਾਤ ਹੈ। ਦਿਨ ਅੱਜ ਸ਼ਨੀਵਾਰ ਆ, ਪਿੱਛੇ ਗੱਡੀ ਵੀ ਆ ਰਹੀ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲੀ ਜਾ ਰਹੇ ਆ, ਚੱਲੀ ਜਾ ਰਹੇ ਆ। ਭਜਾ ਲਿਆ ਥੋੜ੍ਹਾ। ਬੱਲਾ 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 ਬੱਲਾ। ਹਾਂ, ਜਿਹੜੇ ਪਿੰਡ 'ਚ ਮੇਨ ਆ ਇੱਥੇ ਨਾ ਸੈਂਟਰ ਜੇ 'ਚ ਆ ਜਾਂਦੇ ਆ ਘਰ, ਇਹ ਬਹੁਤ ਪੁਰਾਣੇ ਹੁੰਦੇ ਆ, ਕਿਉਂਕਿ ਇੱਥੇ ਢਾਹ ਨਹੀਂ ਸਕਦੇ, ਢਾਹ ਨਹੀਂ ਵੀ ਰਿਪੇਅਰ ਰਿਪੂਅਰ ਹੁੰਦੀ ਨਹੀਂ ਹੈਗੀ ਇੰਨੀ ਸੈਂਟਰ ਵਾਲੇ ਘਰਾਂ ਦੀ। ਜਿਹੜੇ ਲੋਕ ਨਵੇਂ ਨਵੇਂ ਘਰ ਪਾਉਂਦੇ ਆ, ਪਿੰਡ ਦੇ ਬਾਹਰਲੀ ਸਾਈਡਾਂ ਨੂੰ ਪਾਉਂਦੇ ਆ ਸਾਰੇ। ਹੁਣ ਦੇਖਿਓ, ਇੱਧਰੋਂ ਅਸੀਂ ਬਾਹਰ ਨੂੰ ਨਿਕਲ ਜਾਣਾ ਪਿੰਡ ਦੇ, ਉੱਧਰ ਸਾਰੇ ਨਵੇਂ ਘਰ ਆਉਣਗੇ, ਵਿਹਲੇ ਟਾਈਪ ਮਤਲਬ। ਇੱਥੇ ਨਿੱਕੇ ਨਿੱਕੇ ਘਰ ਹੁੰਦੇ ਆ। ਆਹ ਦੇਖ ਲਓ ਕਿਹੜੇ ਟਾਈਮਾਂ ਦੀ ਚਰਚ ਹੋਊਗਾ, ਕਿੰਨੀ ਪੁਰਾਣੀ। ਹੁਣ ਇਹਨਾਂ ਨੇ ਨਵੀਆਂ ਚਰਚਾਂ ਵੀ ਬਣਾ ਲਈਆਂ। ਆਹ ਕਿਹਦਾ ਫਿਰਦਾ ਕਤੀੜ ਕਿਸੇ ਦਾ ਖੁੱਲਿਆ ਆ ਓਏ।
Poste Italiana, Italia. ਓਏ ਮਿੱਤਰੋ, ਆ ਗਿਆ ਪੋਸਟ ਆਫਿਸ, ਕਰੋ ਚੈੱਕ। ਹੁਣ ਇੱਧਰ ਨੂੰ ਸਾਰਾ ਨਵਾਂ ਏਰੀਆ ਹੀ ਆ ਪਿੰਡ ਦਾ, ਸਨੀਗੇ ਦਾ। ਦਿਖਾਉਣੇ ਤੁਹਾਨੂੰ ਇੱਧਰ ਘਰ ਘੁਰ ਸਾਰਾ ਕੁਝ ਨਵਾਂ ਹੀ ਆ। ਇੱਥੇ ਪਹਿਲਾਂ ਆਊਗਾ ਹਰਿੰਦਰ ਦਾ ਮਕੈਨਿਕ, ਜਿੱਥੇ ਹਰਿੰਦਰ ਨੇ 3 ਸਾਲ ਕੰਮ ਕੀਤਾ ਗੱਡੀਆਂ ਦਾ ਮਕੈਨਿਕ। ਉਹ ਆ ਗਈ ਉਹਦੀ ਦੁਕਾਨ। ਇੱਧਰ ਘਰ ਬਾਰ ਵੀ ਸਾਰੇ ਨਵੇਂ ਚੱਲ ਪਏ ਨੇ ਉਹ ਅੱਗੇ ਜਾ ਕੇ। ਹੁਣ ਲਵਾ ਰਿਹਾ ਸਾਈਕਲ ਜ਼ੋਰ, ਕਿਉਂ ਚੜ੍ਹਾਈ ਚੜ੍ਹ ਰਹੇ ਹਾਂ। ਹਜੇ ਸਾਡੀ ਮੰਜ਼ਲਾਂ ਬਹੁਤ ਦੂਰ ਨੇ। ਹਜੇ ਤਾਂ ਤਿੰਨ ਪਿੰਡ ਪਾਰ ਕਰਕੇ ਫੇਰ ਆਪਦੇ ਪਿੰਡ ਜਾਣਾ। ਹਜੇ ਤਾਂ ਪਿੰਡ ਹੀ ਪਹਿਲੇ ਆਏ ਆ। ਹੱਥਾਂ ਦਾ ਐਸੀ ਤੈਸੀ ਹੋ ਗਈ, ਲਾਲ ਰੰਗ ਦੇ ਹੋ ਗਏ ਹੱਥਾਂ, ਦੇਖੋ ਤੁਸੀਂ। ਕਿਆ ਬਾਤ ਆ। ਮਕੈਨਿਕ ਆ ਹਰਿੰਦਰ ਦਾ, ਇੱਥੇ ਕੰਮ ਕਰਦਾ ਸੀ ਹਰਿੰਦਰ। ਖੜੀਆਂ ਗੱਡੀਆਂ ਜਿੱਥੇ। ਆਹ ਕੰਮ ਵੀ ਬਾਬੇ ਜੇ ਤੁਸੀਂ ਸਿੱਖ ਕੇ ਆਉਂਦੇ ਹੋ ਇੰਡੀਆ ਤੋਂ, ਬਹੁਤ ਵਧੀਆ ਕੰਮ ਆ ਮਕੈਨਿਕ। ਜੀਭ ਵੀ ਤਤਲਾਉਣ ਲੱਗ ਗਈ ਠੰਡ ਨਾਲ। ਮਕੈਨਿਕ ਦਾ ਕੰਮ ਜੇ ਤੁਸੀਂ ਸਿੱਖ ਕੇ ਆਉਂਦੇ ਹੋ ਇੰਡੀਆ ਤੋਂ, ਵਧੀਆ ਚੱਲਦਾ ਕੰਮ ਬਾਹਰ। ਇੱਧਰ ਆ ਦੇਖੋ, ਇੱਧਰ ਹੁਣ ਸਾਰੇ ਘਰ ਨਵੇਂ ਚੱਲ ਪੈਣੇ ਆ। ਹਰੇਕ ਪਿੰਡਾਂ 'ਚ ਆਈਂ ਆ ਵੀ ਬਾਹਰਲੀ ਸਾਈਡ ਨੂੰ ਹੁਣ ਸਾਰੇ ਨਵੇਂ ਘਰ ਪਾਈ ਜਾਂਦੇ ਆ, ਅੰਦਰਲੀ ਸਾਈਡ ਉਵੇਂ ਪੁਰਾਣੇ ਕਿਰਾਏ ਤੇ ਚਾੜ੍ਹ ਦਿੰਦੇ ਆ ਜਾਂ ਫਿਰ ਢਾਏ ਢਾਏ ਛੱਡ ਜਾਂਦੇ ਆ। ਤੇ ਇੱਧਰ ਸਾਰਾ ਏਰੀਆ ਨਵਾਂ ਆ, ਵਿਲੇ ਵਗੈਰਾ ਸਾਰੇ ਨਵੇਂ ਨੇ। ਦੇਖੋ, ਕਰੋ ਚੈੱਕ। ਉਹ ਆ ਗਿਆ ਪੈਟਰੋਲ ਪੰਪ, ਉੱਥੋਂ ਲੈ ਕੇ ਖੱਬੇ ਨਿਕਲ ਜਾਣਾ ਅਲਫਿਨੈਲੋ। ਇੱਧਰ ਵੀ ਘਰ ਬਾਰ ਨਵੇਂ। ਆ ਗਿਆ ਏਰੀਆ ਸਾਰਾ ਫੈਕਟਰੀਆਂ ਵਾਲਾ। ਇੱਧਰ ਚਾਰ ਪੰਜ ਫੈਕਟਰੀਆਂ ਨੇ। ਜੱਸੂ ਵੀ ਇੱਧਰ ਫੈਕਟਰੀਆਂ 'ਚ ਕੰਮ ਕਰਦਾ, ਹਰਮਨ ਵੀ ਇੱਧਰ ਕੰਮ ਕਰਦਾ। ਆ ਦੇਖ ਸਕਦੇ ਹੋ ਮਿੱਤਰੋ ਤੁਸੀਂ, ਇਹਨਾਂ ਨੇ ਮੱਕੀਆਂ ਵੱਢ ਲਈਆਂ, ਉੱਤੋਂ ਟਾਂਡੇ ਜਿਹੇ ਖੜੇ ਰਹਿ ਗਏ ਵਾ ਥੱਲੇ, ਉੱਤੋਂ ਉੱਤੋਂ ਮੱਕੀਆਂ ਵੱਢ ਕੇ ਲੈ ਗਏ ਇਹਨਾਂ ਨੇ, ਐਂ ਛੱਡ ਦੇਣੇ ਆ ਇਹ। ਹੁਣ ਇਹ ਜ਼ਮੀਨ ਵਾਹੁਣਗੇ, ਕਈ ਐਂ ਛੱਡ ਦਿੰਦੇ ਆ ਜ਼ਮੀਨ, ਜਾ ਕੇ ਵਾਹੁਣਗੇ ਮਾਰਚ ਅਪ੍ਰੈਲ 'ਚ। ਉਧਰ ਆ ਗਏ ਸਤਾਲੇ, ਸਤਾਲਿਆਂ ਦੇ ਪਿੱਛੇ ਆ ਗਏ ਸੇਰੇ। ਸੇਰੇ ਜਿੱਥੇ ਆਪਣੇ ਜ਼ੁਕੀਨੀਆਂ ਵਗੈਰਾ ਦਾ ਕੰਮ ਹੁੰਦਾ, ਸਬਜ਼ੀਆਂ ਵਗੈਰਾ ਤੋੜਨ ਦਾ, ਉਹ ਸਾਰੇ ਚਿੱਟੇ ਤੁਹਾਨੂੰ ਪਿੱਛੇ ਉਹੀ ਦਿਖ ਰਹੇ ਆ ਸਾਰੇ। ਉਹ ਜਿਹੜਾ ਆਪਣੇ ਅੱਧੇ ਹੁਣ ਤਾਂ ਇੰਡੀਆ 'ਚ ਬਹੁਤ ਕਰਨ ਲੱਗ ਗਏ, ਉੱਤੇ ਉਹਦੇ ਛੱਤ ਜਿਹੀ ਪਾ ਕੇ ਉਹਨਾਂ ਦੇ ਵਿੱਚ ਸਬਜ਼ੀਆਂ ਵਗੈਰਾ ਲਾਉਂਦੇ ਹੁੰਦੇ ਜਿਹੜੇ ਆ। ਮੂਹਰੇ ਸਤਾਲਾ। ਤੇ ਪੋਂਤੀਵੀਕੋ ਤੋਂ ਹੈਗਾ 8 ਕਿਲੋਮੀਟਰ, ਪੋਂਤੀਵੀਕੋ ਤੋਂ ਅੱਗੇ ਸਾਡਾ ਪਿੰਡ 8 ਕਿਲੋਮੀਟਰ ਹੋਰ ਆ। 16 ਕਿਲੋਮੀਟਰ ਅੱਜ ਰਾਹ ਗਾ ਤੇ 4 ਕੁ ਕਿਲੋਮੀਟਰ ਹੀ ਕੱਢੇ, 20 ਕਿਲੋਮੀਟਰ ਦਾ ਸਫ਼ਰ ਹੋਊਗਾ ਅੱਜ ਆਪਣਾ। ਇੰਨੀ ਮਿਹਨਤ ਕਰ ਰਹੇ ਆ, ਮਿਹਨਤ ਨੂੰ ਦੇਖਦੇ ਹੋਏ ਇੱਕ ਲਾਈਕ, ਕਮੈਂਟ ਤੇ ਸ਼ੇਅਰ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ। ਇੰਨਾ ਹੁਣ ਅਸੀਂ ਠੰਡ 'ਚ ਮੱਥਾ ਵੀ ਮਾਰ ਰਹੇ ਆ। ਮੈਂ ਤਾਂ ਅਵਤਾਰ ਨੂੰ, ਮੈਂ ਤਾਂ ਗਿਵ ਅਪ ਜਿਹਾ ਕਰ ਰਿਹਾ ਸੀ, ਮੈਂ ਕਿਹਾ ਅਵਤਾਰ ਮੁੜ ਚੱਲੀਏ। ਅਵਤਾਰ ਕਹਿੰਦਾ ਨਹੀਂ, ਹੁਣ ਆਏ ਆ ਤਾਂ ਦਿਖਾ ਕੇ ਹੀ ਜਾਣਾ। ਅਵਤਾਰ ਜੀ ਪਿੱਛੇ ਆਉਂਦੇ ਹੋਏ। ਹਾਂ, ਨਵਾਂ ਏਰੀਆ ਦਿਖਾਵਾਂਗੇ ਤੁਹਾਨੂੰ ਅੱਜ। ਹੁਣ ਅਸੀਂ ਤੁਹਾਨੂੰ ਜਾ ਕੇ ਮਿਲਾਂਗੇ ਪਿੰਡ ਅਲਫਿਨੈਲੋ ਸਿੱਧਾ, ਨਹੀਂ ਫਿਰ ਵਲੌਗ ਬਹੁਤ ਲੰਬਾ ਹੋ ਜਾਣਾ। ਉਹ ਇੱਟਾਂ ਵਾਲਾ ਭੱਠਾ ਦੇਖ ਲਓ, ਸੂਰਜ ਦੇਵਤਾ ਨੇ ਦਿਖਾਤਾ ਮੂੰਹ ਜਿਹਾ ਮਾੜਾ ਜਿਹਾ। ਹਾਂ, ਉਹ ਦੇਖੋ ਇੱਟਾਂ ਵਾਲਾ ਭੱਠਾ ਬਾਬੇ, ਕਿਆ ਬਾਤ ਹੈ। ਦੇਖੋ ਦੂਰ ਦੂਰ ਤੱਕ ਖੇਤ ਦਵਾਉਂਦੇ ਪੰਜਾਬ ਦੀ ਯਾਦ। ਛੇਤੀ ਮਿਲਦੇ ਆ ਪੰਜਾਬੀਓ, ਅਵਤਾਰ ਜੀ ਆ ਰਹੇ ਨੇ, ਅਵਤਾਰ ਜੀ ਆ ਰਹੇ ਨੇ। ਕਿਆ ਬਾਤ ਹੈ, 70 ਦੀ ਸਪੀਡ ਆ ਅਵਤਾਰ, ਤੇਜ਼ ਨਹੀਂ ਜਾਣਾ ਹੈ।
ਆਹ ਦੇਖੋ ਮਿੱਤਰੋ, ਆਪਣੇ ਵਾਲੇ ਖਾਲੇ ਢਾਉਣ ਤੇ ਲੱਗੇ ਹੋਏ ਆ। ਇੱਧਰ ਖਾਲਾ ਨਵਾਂ ਤਿਆਰ ਕਰ ਰਹੇ ਆ, ਦੇਖੋ ਕਿੰਨੀ ਮਿਹਨਤ ਲਾ ਰਹੇ ਆ ਨਵਾਂ ਖਾਲਾ ਤਿਆਰ ਕਰਨ ਤੇ ਵੀ, ਖੇਤਾਂ ਨੂੰ ਪਾਣੀ ਦੇਣ ਨੂੰ। ਆਪਣੇ ਵਾਲਿਆਂ ਨੇ ਕੀ ਕਰਨਾ ਜੀ, ਚੱਕ ਕੇ ਬੋਰ ਇੱਕ ਹੋਰ ਕਰ ਦੇਣਾ ਜੀ। ਕੰਸਟਰਕਸ਼ਨ ਚੱਲ ਰਹੀ ਆ। ਅੱਜ ਛੁੱਟੀ ਦਾ ਦਿਨ ਲੱਗਦਾ ਮੈਨੂੰ ਇਹਨਾਂ ਦਾ, ਜਾਂ ਰੋਟੀ ਪਾਣੀ ਨਾ ਖਾਣ ਗਏ ਹੋਣ। ਆਹ ਖੜੀ ਆ JCB ਜੀ, ਕਿਆ ਬਾਤ ਹੈ। ਇੱਧਰ ਵੀ ਖਾਲੇ ਖੂਲੇ ਦੇਖ ਸਕਦੇ ਹੋ, ਆਹੀ ਕੁਛ ਆ ਬਾਬੇ ਇਟਲੀ ਬਸ। ਇਟਲੀ ਜੇ ਆਉਣਾ ਬੰਦਾ ਉਹ ਆ ਜਿਹੜਾ ਧਾਕੜਾ ਖੇਤੀ ਦਾ ਕੰਮ ਝੱਲ ਲੂ। ਕਿਆ ਬਾਤ ਹੈ। ਆਹ ਦੇਖੋ, ਪੁਰਾਣੇ ਘਰ ਘੁਰ ਲੋਕਾਂ ਦੇ ਹੀ ਛੱਡੇ ਪਏ ਆ, ਦੇਖੋ। ਤੇ ਪਿੰਡ ਅਲਫਾਨੈਲੋ ਅਸੀਂ ਪਹੁੰਚ ਚੁੱਕੇ ਆਂ, ਦਿਖਾਉਂਦੇ ਆਂ ਤੁਹਾਨੂੰ ਅੱਗੇ ਜਾ ਕੇ। ਪਹਿਲਾਂ ਇੱਕ ਇੱਥੇ ਸਤਾਲਾ ਆਉਂਦਾ ਹੈਗਾ, ਜਿੱਥੇ ਦੂਜੀਆਂ ਗਾਵਾਂ ਛੱਡਦੇ ਖੁੱਲ੍ਹੀਆਂ, ਵੀ ਇੱਕ ਤਾਂ ਬੰਨ੍ਹ ਕੇ ਵੀ ਨਹੀਂ ਰੱਖਦੇ, ਵੀ ਇੱਕ ਤਾਂ ਸਤਾਲਾ ਹੁੰਦਾ ਨਿੱਕਾ ਜਿਹਾ, ਇੱਥੇ ਗਰਾਸ ਫੀਡ ਮਤਲਬ ਸਿੱਧਾ ਹੀ ਐਂ ਘਾਹ 'ਚ ਛੱਡ ਦਿੰਦੇ ਆ। ਉਹ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਵੀ ਮਿੱਤਰੋ, ਪਿੰਡ ਅਲਫਾਨੈਲੋ 'ਚ ਤੁਹਾਡਾ ਕਰਦੇ ਆ ਸਵਾਗਤ। ਤੇ ਇੱਧਰ ਆਹ ਸਤਾਲਾ ਹੈਗਾ ਸਾਰਾ, ਆਹ ਜਿਹੜਾ ਤੁਹਾਨੂੰ ਇੱਧਰ ਘਾਹ ਦਿਖ ਰਿਹਾ ਦੂਰ ਦੂਰ ਤੱਕ, ਸਾਰਾ ਸਤਾਲੇ ਦਾ। ਇੱਧਰ ਗਾਵਾਂ ਛੱਡ ਦਿੰਦੇ ਆ ਸਤਾਲੇ ਵਾਲੇ, ਹੁਣ ਅੰਦਰ ਵਾੜੀਆਂ ਹੋਈਆਂ, ਜਾਂ ਚੋਂਦੇ ਜਾਂਦੇ ਹੋਣਗੇ ਜਾਂ ਕੋਈ ਹੋਰ ਕਰਦੇ ਹੋਣਗੇ। ਸਾਡੇ ਏਰੀਏ 'ਚ ਮੈਂ ਇਕੱਲਾ ਇਹੀ ਦੇਖਿਆ ਗਰਾਸ ਫੀਡ ਸਤਾਲਾ ਜਿਹਾ, ਵੀ ਜਿੱਥੇ ਐਂ ਗਾਵਾਂ ਨੂੰ ਖੁੱਲ੍ਹੀਆਂ ਛੱਡ ਦਿੰਦੇ ਆ। ਇਹਨਾਂ ਦਾ ਦੁੱਧ ਵੀ ਮਹਿੰਗਾ ਹੁੰਦਾ, ਤੁਹਾਨੂੰ ਪਤਾ ਮੀਟ ਮਾਟ ਸਾਰਾ ਕੁਝ ਮਹਿੰਗਾ ਹੁੰਦਾ ਗਰਾਸ ਫੀਡ ਗਾਵਾਂ ਦਾ। ਤੇ ਪਿੰਡ ਅਲਫਾਨੈਲੋ 'ਚ ਸਵਾਗਤ ਆ ਤੁਹਾਡਾ। ਦਿਖਾਉਂਦੇ ਆ ਅੰਦਰ ਜਾ ਕੇ ਪਿੰਡ ਦੇ ਕੀ ਮਾਹੌਲ ਚਾਲ ਆ। ਸੋਹਣਾ ਪਿੰਡ ਆ। ਬਰੇਸ਼ੀਆ ਦਾ ਦੂਜਾ ਪਿੰਡ ਆ ਜਾਂਦਾ, ਪਹਿਲਾਂ ਸਨੀਗਾ ਆ ਜਾਂਦਾ ਇੱਧਰਲੀ ਸਾਈਡ, ਲਾਸਟ, ਮਤਲਬ ਲਾਸਟ ਦੂਜਾ। ਬਰੇਸ਼ੀਆ ਦੇ ਸਾਰੇ ਪਿੰਡਾਂ ਦਾ ਹੀ ਫਰਕ ਆ ਕਰਮੋਨੇ ਵਾਲੇ ਪਿੰਡਾਂ ਨਾਲੋਂ। ਸੋਹਣੇ ਨੇ ਪਿੰਡ, ਡਿਵੈਲਪ ਜ਼ਿਆਦੇ ਨੇ। ਕਰਮੋਨੇ ਦੇ ਪਿੰਡ ਸਤਾਲੇ ਵਾਲੇ ਨੇ। ਅਲਫਾਨੈਲੋ ਕਰੋ ਚੈੱਕ। ਦੇਖੋ ਇੱਥੇ ਘਰ-ਬਾਰ ਤੁਹਾਨੂੰ ਸਾਰੇ ਹੀ ਨਵੇਂ ਦਿਖਣਗੇ ਆ ਪਿੰਡ 'ਚ। ਫੈਕਟਰੀ ਖਾਨਾ ਵੀ ਬਹੁਤ ਆ ਪਿੰਡ 'ਚ, ਤੁਹਾਨੂੰ ਪਰੇ ਜਾ ਕੇ ਦਿਖਾਵਾਂ ਕਿੰਨੀਆਂ ਫੈਕਟਰੀਆਂ ਪਿੰਡ 'ਚ। ਦੇਖੋ ਘਰ ਇੱਧਰ ਸਾਰੇ ਨਵੇਂ ਨਵੇਂ ਘਰ ਬਣੇ ਹੋਏ ਆ। ਇਟਲੀ 'ਚ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਚੀਜ਼ ਦੇਖਣ ਨੂੰ ਵੀ ਮਿਲ ਜੂ, ਨਵੇਂ ਤੋਂ ਨਵੇਂ ਵੀ ਦੇਖਣ ਨੂੰ ਮਿਲ ਜਾਣਗੇ। ਘਰਾਂ ਦੇ ਰੇਟ ਉਹੀ ਇਟਲੀ 'ਚ ਇਹੋ ਜਿਹੇ ਵਿਲੇ ਜਿਵੇਂ ਆ ਤੁਹਾਨੂੰ ਪਿੱਛੇ ਦਿਖਾਏ ਨੇ, 1, 2 ਲੱਖ, 2.5 ਲੱਖ, ਇੱਥੇ ਕੁ ਵੱਧ ਤੋਂ ਵੱਧ ਰੇਟ ਆ, ਵੱਧ ਤੋਂ ਵੱਧ 3 ਤੋਂ, ਬਾਹਲੇ ਜ਼ਿਆਦਾ ਮਹਿੰਗੇ ਨਹੀਂ ਹੈਗੇ ਇਟਲੀ 'ਚ ਘਰ। ਕਰੋ ਚੈੱਕ। ਸਾਈਕਲ ਵਾਲਾ ਰਾਹ ਹੁਣ ਸਾਨੂੰ ਮਿਲ ਗਿਆ, ਗੱਡੀਆਂ ਸਾਈਡ ਤੇ ਹੀ ਲੰਘੀ ਜਾਣਗੀਆਂ। ਅਸੀਂ ਸਾਈਕਲ ਵਾਲੇ ਰਾਹ ਤੇ ਜਾ ਰਹੇ ਹਾਂ, ਕੋਈ ਦਿੱਕਤ ਨਹੀਂ ਆਊਗੀ। ਸਾਈਕਲ ਤੇ ਬੰਦਿਆਂ ਵਾਲਾ ਪਲੱਸ ਦੋਨੇ ਰਾਹ ਨੇ। ਪੱਤਝੜ ਦਾ ਮੌਸਮ ਤੇ ਗਾਹ ਨਾ ਪਿਆ ਹੋਵੇ, ਹੋ ਨਹੀਂ ਸਕਦਾ। ਹਫ਼ਤੇ ਬਾਅਦ ਇਹਨਾਂ ਨੇ ਸਾਫ਼ ਕਰ ਦਿੰਦੇ ਆ, ਫਿਰ ਵੀ ਹਫ਼ਤੇ ਜਿੰਨਾ ਗਾਹ ਪੈ ਜਾਂਦਾ ਪੱਤਝੜ 'ਚ, ਤੁਹਾਨੂੰ ਪਤਾ ਹੀ ਆ। ਦੇਖੋ ਇੱਧਰ, ਹੁਣ ਤੁਹਾਨੂੰ ਪਿੰਡ ਦਾ ਸੈਂਟਰ ਜਾ ਕੇ ਦਿਖਾਉਂਦੇ ਆ ਅੱਗੇ। ਪਹਿਲਾਂ ਸਕੂਲ ਆਊਗਾ ਇੱਥੇ, ਸਕੂਲ ਵੀ ਕਾਫੀ ਵੱਡਾ ਇੱਥੇ ਦਾ। ਤੇ ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਸਕੂਲ ਆ ਪਿੰਡ ਦਾ ਇਹਦਾ। ਪਤਾ ਨਹੀਂ ਐ ਹੁਣ ਕਿੰਨਵੀਂ ਤੱਕ ਆ, ਇੰਨਾ ਤਾਂ ਮੈਨੂੰ ਪਤਾ ਨਹੀਂ ਹੈਗਾ। ਦੇਖੋ ਇੱਧਰ ਸਾਰਾ ਸਕੂਲ ਹੀ ਦਿਖ ਰਿਹਾ ਜਿੰਨਾ ਤੁਹਾਨੂੰ ਦੇਖ ਰਹੇ ਆ।
ਪਿੰਡ ਸਾਰੇ ਵਧੀਆ ਡਿਵੈਲਪ ਆ ਇੱਥੇ, ਸਾਰੇ ਘਰ ਬਾਰ ਨਵੇਂ ਨੇ। ਮਾੜਾ ਮੋਟਾ ਹੁੰਦਾ, ਜਿਹੜੀ ਮੇਨ ਸੈਂਟਰ ਵਾਲੀ ਗਲੀ ਹੁੰਦੀ ਆ, ਉੱਥੇ ਸਾਰੇ ਘਰ ਪੁਰਾਣੇ ਹੁੰਦੇ ਆ, ਕਿਉਂਕਿ ਉੱਥੇ ਕੰਸਟਰਕਸ਼ਨ ਵਗੈਰਾ ਫਿਰ ਕਰਦੇ ਨਹੀਂ ਹੈਗੇ, ਜਾਂ ਲੋਕ ਐਂ ਛੱਡ ਜਾਂਦੇ ਜਾਂ ਕਿਰਾਏ ਕਰੂਏ ਤੇ ਚੜ੍ਹ ਦਿੰਦੇ, ਬਾਹਰ ਨਵਾਂ ਘਰ ਪਾ ਲੈਂਦੇ, ਤੁਹਾਨੂੰ ਦੱਸਿਆ ਜਿੱਦਾਂ। ਤੇ ਨੱਕ ਹੱਥ ਪੈਰ ਲਾ ਹੋਏ ਪਏ ਆ ਜਮਾਂ, ਸਿਰਾ ਹੋਇਆ ਪਿਆ ਮੇਰੇ ਵੀਰੇ, ਸਿਰਾ। ਆਹ ਦੇਖੋ ਸਕੂਲ ਦੀ ਐਂਟਰੀ ਇੱਧਰੋਂ। ਸਕੂਲ ਵੀ ਘਰਾਂ ਵਰਗੇ ਨੇ ਇੱਥੇ। ਤੇ ਜੋ ਛੁੱਟੀ ਛਾਟੀ ਹੁੰਦੀ ਆ, ਲੰਘਦੇ ਹੁੰਦੇ ਆ ਕਿਤੇ ਵੀ ਸਕੂਲ ਮੂਹਰੋਂ, ਇੱਥੇ ਆ ਕੇ ਪੁਲਿਸ ਵਾਲੇ ਖੜ੍ਹਦੇ ਹੁੰਦੇ ਆ, ਦੋ ਦੋ ਦੀ ਡਿਊਟੀ ਲਾਈ ਹੁੰਦੀ ਆ ਵੀ ਗੱਡੀਆਂ ਰੋਕਦੇ ਨੇ, ਫਿਰ ਸਕੂਲ ਵਾਲੇ ਜਵਾਕ ਲੰਘਦੇ ਆ। ਐਂ ਵੀ ਵਧੀਆ ਪ੍ਰਬੰਧ ਨੇ ਇਹਦਾ ਸਕੂਲਾਂ ਸਕਾਲਾਂ ਨੂੰ। ਆਹ ਦੇਖੋ, ਆਹ ਮੇਨ ਬਿਲਡਿੰਗ ਆ ਗਈ ਸਕੂਲ ਦੀ। ਮਿੱਤਰੋ, ਇਹੋ ਜਿਹੀਆਂ ਹੁੰਦੀਆਂ ਇਟਲੀ 'ਚ ਫੈਕਟਰੀਆਂ, ਦੇਖ ਲਓ, ਆਹ ਸਾਰੀਆਂ ਫੈਕਟਰੀਆਂ ਫੈਕਟਰੀਆਂ ਇੱਥੇ ਆਲੇ ਦੁਆਲੇ ਜਿੰਨੀਆਂ ਤੁਹਾਨੂੰ ਦਿਖ ਰਹੀਆਂ। ਇਹਨਾਂ 'ਚੋਂ ਇੱਕ ਫੈਕਟਰੀ ਮੈਂ ਵੀ ਉਹ ਕਰਕੇ ਗਿਆ ਸੀ ਇੰਟਰਵਿਊ ਜੀ, ਸੱਦਿਆ ਹੀ ਨਹੀਂ। ਆਹ ਦੇ ਇਹੋ ਜਿਹੀਆਂ ਫੈਕਟਰੀਆਂ ਆ ਸਾਰੇ ਆਲੇ ਦੁਆਲੇ ਜਿੰਨੀਆਂ ਤੁਹਾਨੂੰ ਦਿਖ ਰਹੀਆਂ। ਇੱਧਰ ਇੱਥੇ ਟਿਊਬਾਂ ਵਗੈਰਾ ਬਣਦੀਆਂ ਨੇ, ਆਹ ਦੇ ਟੈਕਨੋ ਟਿਊਬ। ਤੇ ਰਾਹ ਬਹੁਤ ਚੱਲ ਰਿਹਾ, ਹੁਣ ਤੁਹਾਨੂੰ ਅੱਗੇ ਜਾਈ ਦਿਖਾਵਾਂਗੇ ਪੌਂਤੀਵੀਕੋ ਬੜਕੀ। ਆਹ ਪਿੰਡ ਬਸ ਅਸੀਂ ਕਰਤਾ ਪੂਰਾ, ਪੌਂਤੀਵੀਕੋ ਦਿਖਾ ਕੇ ਆਵਾਂਗੇ ਜਾ ਕੇ ਤੁਹਾਨੂੰ। ਓਏ ਮਿੱਤਰੋ, ਠੰਡ ਨਾਲ ਹੋ ਗਿਆ ਸਾਡਾ ਬੁਰਾ ਹਾਲ, ਹੁਣ ਮੇਰੇ ਹੱਥ ਠਰ ਗਏ ਜਮਾਂ। ਹੁਣ ਉਹਦੇ ਵਾਲੇ ਆ ਪੁੱਠਾ ਪਾਇਆ ਇੱਧਰ ਹੁਣ ਖੱਬੇ ਹੱਥ ਤੇ, ਤੇ ਹੱਥ ਮੇਰੇ ਪੂਰੇ ਠਰ ਗਏ ਕਿਉਂਕਿ ਪਿੱਛੇ ਪੁਲ ਤੋਂ ਆਏ ਆ, ਰੋਡ ਵੀ ਵੱਡਾ, ਇੱਕ ਗੱਡੀਆਂ ਦੀ ਹਵਾ ਵੱਜਦੀ ਆ। ਹੁਣ ਸਾਨੂੰ ਬਿਪਤਾ ਪਤਾ ਨਹੀਂ ਕੀ ਆ ਵਲੌਗ ਬਣਾਉਣ ਦੀ ਵੀ ਅਸੀਂ ਇੰਨੀ ਠੰਡ 'ਚ ਵੀ ਉਹ ਕਰੀ ਜਾਂਦੇ ਆ। ਤੇ ਹੁਣ ਬਾਅਦ ਤੁਰਨ ਲੱਗੇ ਆ, 12 ਕਿਲੋਮੀਟਰ ਆ ਗਏ ਆਪਾਂ, 12 ਆ ਗਏ, 13 ਰਹਿ ਗਿਆ। ਉਹੀ ਸਾਡਾ 25 ਕਿਲੋਮੀਟਰ ਪੂਰਾ ਕਰਨਾ ਅੱਜ। ਕਿਆ ਬਾਤ ਆ, ਸਾਡੇ ਹੌਸਲੇ ਨੂੰ ਮਾੜਾ ਸਲਾਮ ਕਰ ਦਿਓ ਹੈਂ। ਤੇ ਆਹ ਵੀ ਫੈਕਟਰੀਆਂ ਬਾਬੇ ਇੱਥੇ ਆਲੇ ਦੁਆਲੇ। ਪੌਂਤੀਵੀਕੋ ਪਿੰਡ ਵਾਸੇ ਪਹੁੰਚਣ ਵਾਲੇ ਆ। ਦੇਖੋ, ਆਹ ਵੀ ਫੈਕਟਰੀਆਂ ਹੀ ਆ ਇੱਥੇ। ਪਿੱਛੇ ਅਲਫਨੈਲੋ ਪਿੰਡ ਛੱਡ ਜਾਂਦਾ। ਆਹ ਰੋਡ ਆ ਵੱਡਾ, ਚੱਲੀਏ ਹੁਣ ਆਹ ਰੋਡ ਛੱਡੀਏ ਪਹਿਲਾਂ ਤਾਂ, ਇੱਕ ਗੱਡੀਆਂ ਦੀ ਹਵਾ ਬਹੁਤ ਵੱਜਦੀ ਆ।
ਇਹ ਸਾਈਕਲ ਵੀ ਚੇਂਜ।
ਚੱਲ ਸਾਈਕਲ ਚੇਂਜ ਕਰ ਪਹਿਲਾਂ ਤਾਂ, ਇਹਦੀ ਕਾਠੀ ਯਾਰ ਚੁਭਣ ਲੱਗ ਜਾਂਦੀ ਆ, ਪਤਲੀ ਬਹੁਤ ਆ। ਲੈ ਵੀ 2:22 ਮਿੰਟ ਤੇ ਤੁਹਾਡਾ ਸਵਾਗਤ ਕਰਦੇ ਆ ਪਿੰਡ ਪੌਂਤੀਵੀਕੋ ਦੇ ਵਿੱਚ। ਆ ਸੰਤਰਿਆਂ ਦੀ ਰੇਹੜੀ ਦੇਖ ਸਕਦੇ ਹੋ ਪਹਿਲਾਂ ਵੀ ਇੱਧਰ ਲੱਗੀ ਹੋਈ, ਸੰਤਰੇ ਲੈਣੇ ਹੋਣ ਕਿਸੇ ਨੇ ਲੈ ਸਕਦਾ। ਪਿੰਡ ਦੇ ਵਿੱਚ ਪੂਰੀ ਸੁਵਿਧਾਵਾਂ ਨੇ ਇਹਦੇ ਵਿੱਚ। ਪੌਂਤੀਵੀਕੋ ਵਧੀਆ ਪਿੰਡ ਆ, ਦੋ ਤਿੰਨ ਮਾਰਕੀਟਾਂ ਵੀ ਹੈਗੀਆਂ ਨੇ ਵੱਡੀਆਂ, ਖਾਣ ਪੀਣ ਵਾਲੀਆਂ, ਸੌਦੇ ਪੱਤਿਆਂ ਵਾਲੀਆਂ। ਤੇ ਪਿਆਸਾ ਇਹਦਾ ਵਧੀਆ ਪਿੰਡ 'ਚ ਬਾਰਾਂ ਬੂਰਾਂ ਨੇ, ਸਾਰਾ ਕੁਝ ਖਾਣ ਪੀਣ ਵਾਲਾ, ਹੋਰ ਪੀਸਾ ਵਗੈਰਾ ਸਾਰੀਆਂ ਸਟੋਰ ਸਟਾਰ ਹੈਗੇ ਨੇ। ਤੇ ਵੱਡਾ ਪਿੰਡ ਆ ਕਾਫੀ, ਮਤਲਬ ਫੁੱਲ ਵਧੀਆ ਪਿੰਡ ਆ। ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ। ਇੱਧਰ ਇਹ ਫੈਕਟਰੀ ਏਰੀਆ ਚੱਲ ਰਿਹਾ। ਬਰੇਸ਼ੀਆ ਏਰੀਆ 'ਚ ਫੈਕਟਰੀਆਂ ਬਹੁਤ ਜ਼ਿਆਦਾ ਨੇ, ਜਿੱਥੋਂ ਬਰੇਸ਼ੀਆ ਜ਼ਿਲ੍ਹਾ ਸਟਾਰਟ ਹੋ ਜੇ ਬਸ ਫੈਕਟਰੀਆਂ ਸਟਾਰਟ ਹੋ ਜਾਂਦੀਆਂ ਨੇ। ਕਰਮੋਨਾ 'ਚ ਫੈਕਟਰੀਆਂ ਘੱਟ ਨੇ, ਸਟਾਲੇ ਜ਼ਿਆਦਾ ਨੇ। ਤੇ ਅੱਗੇ ਜਾ ਕੇ ਉਹ ਗੱਡੀਆਂ ਧੋਣ ਵਾਲੀ ਲਵਾਜੋ ਵੀ ਹੈਗੀ ਆ ਉਰੇ, ਜਿੱਥੇ ਗੱਡੀਆਂ ਗੁੱਡੀਆਂ ਧੋਨੇ ਹੁੰਦੇ ਆਪਾਂ। ਉਹ ਪਿੰਡ ਦਾ ਪਿਆਸੇ ਦੀ ਚਰਚ ਦੀ ਘੰਟਾ ਘਰ ਦਿਖ ਰਿਹਾ ਹੈਗਾ ਅੱਗੇ, ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਹੁਣ ਉੱਥੇ ਬਹਿ ਕੇ ਇਹਨਾਂ ਨੇ ਅਸੀਂ ਕਿਸੇ ਬਾਰ ਤੇ ਕਾਫੀ ਵਗੈਰਾ ਪੀਵਾਂਗੇ, ਕਿਉਂਕਿ ਸਰੀਰ ਕਹਿ ਰਿਹਾ ਕੁਝ ਆਉਣ ਦਿਓ, ਆਉਣ ਦਿਓ, ਆਉਣ ਦਿਓ। ਕਿਆ ਬਾਤ ਹੈ। ਕਰੋ ਚੈੱਕ ਮਿੱਤਰੋ, ਪਿਆਸਾ ਪੌਂਤੀਵੀਕੋ ਦਾ। ਆ ਗਿਆ ਜਲਾਤਰੀ, ਜਦੋਂ ਕੁਲਫੀ ਮਿਲਦੀ ਆ ਇੱਥੋਂ, ਬਹੁਤ ਆਈਸਕ੍ਰੀਮਾਂ ਖਾਧੀਆਂ ਸੀ ਇਸ ਗਰਮੀਆਂ 'ਚ ਮੈਂ ਸੋਹਣਾ ਨਾ। ਆਹ ਪਿੰਡ ਗੇੜਾ ਲੱਗਦਾ ਹੀ ਰਹਿੰਦਾ ਕਿਉਂਕਿ ਲਗਭਗ ਸਾਡਾ। ਤੇ ਹੁਣ ਇੱਥੋਂ ਇੱਧਰ ਦੀ ਹੋ ਜਾਣਾ, ਪਤਾ ਨਹੀਂ, ਦੇਖਦੇ ਆ ਚੱਲ ਅੱਗੇ।
ਇੱਕ ਤਾਂ ਆਹ ਸਾਈਕਲ ਤੇ ਬ੍ਰੇਕ ਹੈ ਨਹੀਂ, ਮੈਨੂੰ ਫੋਨ ਹੱਥ 'ਚ ਫੜਨਾ ਔਖਾ ਹੋ ਜਾਂਦਾ। ਬ੍ਰੇਕਾਂ ਫੇਲ ਮਹਿਕਮਾ ਮੇਰੇ ਵੀਰੇ ਹੋਏ। ਬਾਬਾ ਮਾੜਾ ਪਰੇ ਰਹੀ। ਆਹ ਦੇਖੋ ਹੁਣ ਪੋਂਤੀਵੀਕੋ ਦੇ ਅਸੀਂ ਸੈਂਟਰ 'ਚ ਆ ਗਏ ਨਾ, ਹੁਣ ਦੇਖੋ ਇੱਥੇ ਸਾਰੇ ਪੁਰਾਣੇ ਜਿਹੇ ਘਰ ਦਿਖਣਗੇ ਤੁਹਾਨੂੰ। ਸੈਂਟਰ ਵਾਲੀਆਂ ਜਿਹੜੀਆਂ ਸੜਕਾਂ ਹੁੰਦੀਆਂ ਉਹ ਐਂ ਹੁੰਦੀਆਂ ਨੇ। ਇਦੋਂ ਪਿਆਸਾ ਆ ਜਾਣਾ ਪੋਂਤੀਵੀਕੋ ਦਾ, ਉਹ ਦਿਖਾਉਣਾ ਤੁਹਾਨੂੰ ਜਾ ਕੇ। ਆ ਜੁੜੇ ਰਹੋ ਅੱਜ ਸਾਡੇ ਨਾਲ। ਦੇਖ ਲਓ ਆਹ ਘਰ ਕਿੰਨਾ ਕੁ ਪੁਰਾਣਾ ਹੋਊ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਆਹ ਸਾਰੀ ਗਲੀ ਆ ਗਈ ਸੈਂਟਰ ਵਾਲੀ, ਦੇਖੋ ਪੁਰਾਣੇ ਜਿਹੇ ਘਰ ਨੇ। ਉਹੀ ਵੀ ਪਿੰਡਾਂ ਦੇ ਬਾਹਰ ਨੂੰ ਜਾ ਕੇ ਘਰ ਪਾਈ ਜਾਂਦੇ ਆ। ਚਲੋ ਤੁਸੀਂ ਕਹਿਣਾ ਆਹ ਗੱਲ ਕਹਿ ਕੇ ਕੀ ਗਾਤਾ ਤੁਹਾਨੂੰ। ਤੁਹਾਨੂੰ ਹੁਣ ਪਿਆਸਾ ਦਿਖਾਉਣੇ ਆ। ਪਿੰਡ ਦੇ ਪਿਆਸੇ ਰੌਣਕ ਵੀ ਬਹੁਤ ਹੁੰਦੀ ਆ ਮਿੱਤਰੋ। ਸ਼ਾਮ ਨੂੰ ਆਵਾਂਗੇ ਤਾਂ ਬਾਹਲੀ ਜ਼ਿਆਦਾ ਰੌਣਕ ਹੁੰਦੀ ਆ, ਗਰਮੀਆਂ 'ਚ ਸਪੈਸ਼ਲੀ। ਸਰਦੀਆਂ 'ਚ ਅੱਜ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੰਨੀ ਕੁ ਰੌਣਕ ਆ। ਪਿਆਸਾ ਭਰਿਆ ਪਿਆ ਹੁੰਦਾ ਹੁੰਦਾ ਗੱਡੀਆਂ ਨਾਲ, ਪਾਰਕਿੰਗ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ ਗੱਡੀਆਂ। ਦੇਖੋ ਮਿੱਤਰੋ ਰੰਗ ਢੰਗ, ਪਿਆਸਾ ਆ ਗਿਆ। ਇਹ ਪਲਾਜ਼ਾ ਕਹਿੰਦੇ ਜਿਹਨੂੰ ਇੰਗਲਿਸ਼ 'ਚ, ਟਰਨੀਟੀ ਪਲਾਜ਼ੇ ਵਿੱਚ ਹੋ ਗਈ ਲਾਲਾ ਲਾਲਾ, ਉਹ ਵਾਲਾ ਪਲਾਜ਼ਾ ਏ। ਤੇ ਇੱਥੇ ਆ ਉਹ ਸਾਹਮਣੇ ਚਰਚ ਦਿਖ ਰਹੀ ਆ ਤੁਹਾਨੂੰ ਨਾਲ ਹੀ, ਉਹ ਸਾਹਮਣੇ ਬਾਰਾਂ ਵਗੈਰਾ, ਇੱਧਰ ਵੀ ਸਾਰੀਆਂ ਬਾਰਾਂ, ਜਲਾਤਰੀਏ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਇੱਥੇ ਸਾਰੀਆਂ। ਤੇ ਹੁਣ ਇਸ ਤੋਂ ਬਾਅਦ ਆਪਾਂ ਜਾਣਾ ਪਿੰਡ ਰਵੈਕੋ, ਉਹ ਦਿਖਾਉਣਾ ਤੁਹਾਨੂੰ। ਇੱਥੇ ਸ਼ਾਮ ਨੂੰ ਰੌਣਕ ਮੇਲਾ ਵੀ ਬਹੁਤ ਹੁੰਦਾ, ਇਟਾਲੀਅਨ ਬਹੁਤ ਨੇ ਆ ਪਿੰਡ 'ਚ, ਇੰਡੀਅਨ ਵੀ ਆਪਣੇ ਬਹੁਤ ਨੇ। ਤੂੰ ਕੀ ਦੇਖ ਰਿਹਾ? ਪੇਂਟਿੰਗ। ਤੇ ਕ੍ਰਿਸਮਸ ਦੀ ਸਜਾਵਟ ਕਰੀ ਜਾਂਦੇ ਹੁਣ ਹੌਲੀ ਹੌਲੀ ਸਾਰੇ ਪਿੰਡਾਂ 'ਚ। ਉਹ ਦੇਖੋ ਦਰਖਤ ਲਾਤਾ ਇੱਧਰ, ਕਿਆ ਬਾਤ ਹੈ। ਇਹ ਤੋਂ ਬਾਅਦ ਨਹਿਰ ਬਾਬੇ ਉਹੀ ਆ ਜਾਣੀ ਆਪਣੇ ਪਿੰਡ ਵਾਲੀ, ਉਹ ਦਿਖਾਉਂਦੇ ਆ। ਨਹਿਰ ਦੇ ਪੁਲ ਤੇ ਖੜਦੇ ਆ, ਆ ਜਾ। ਉਹ ਸਾਹਮਣੇ ਕਮੋਨਾ ਆ ਗਿਆ ਪਿੰਡ ਦਾ। ਲੋ ਮਿੱਤਰੋ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇੱਥੇ ਵੀ ਨਹਿਰਾਂ ਦੇ ਨਾਲ ਵੰਡੇ ਹੁੰਦੇ ਆ ਜ਼ਿਲ੍ਹੇ। ਹੁਣ ਅਸੀਂ ਕਰਮੋਨਾ 'ਚ ਦੁਬਾਰਾ ਐਂਟਰ ਹੋਣ ਲੱਗੇ ਆ। ਬਰੇਸ਼ੀਆ ਦਾ ਲਾਸਟ ਪਿੰਡ ਮੁੱਕ ਗਿਆ, ਰਵੈਕੋ ਹੈਗਾ ਕਰਮੋਨਾ 'ਚ ਤੇ ਪੋਂਤੀਵੀਕੋ ਬਰੇਸ਼ੀਆ ਦਾ। ਆਹ ਦੇਖ ਸਕਦੇ ਹੋ ਤੁਸੀਂ ਨਹਿਰ ਚੱਲਦੀ, ਕਿਆ ਬਾਤ ਹੈ। ਇੱਧਰ ਕਿਲਾ ਪੋਂਤੀਵੀਕੋ ਵਾਲਾ, ਪਤਾ ਨਹੀਂ ਕਿਹੜੇ ਵੇਲਿਆਂ ਦਾ ਹੋਊ ਇਹ ਵੀ। ਦੇਖੋ ਕਰਮੋਨਾ ਇੱਧਰ ਖਤਮ ਹੋ ਗਿਆ, ਬਰੇਸ਼ੀਆ ਚੱਲ ਪਿਆ। ਅਸੀਂ ਨਹਿਰਾਂ ਦੇ ਹਿਸਾਬ ਨਾਲ ਹੀ ਇੱਥੇ ਜ਼ਿਲ੍ਹੇ ਵੰਡੇ ਹੁੰਦੇ ਆ, ਜਿਵੇਂ ਆਪਣੇ ਉੱਥੇ ਵੰਡੇ ਹੁੰਦੇ ਆ। ਵਧੀਆ ਅੱਗੇ ਨੂੰ ਰਵੈਕੋ ਕੰਨੀ ਨੂੰ। ਇੱਥੇ ਬਾਰਾਂ ਮੈਨੂੰ ਖੁੱਲੀਆਂ ਨਹੀਂ ਲੱਗੀਆਂ, ਤਾਂ ਕਰਕੇ ਅਸੀਂ ਬੈਠੇ ਨਹੀਂ ਹੈਗੇ। ਰਵੈਕੋ ਦੇਖਦੇ ਆਂ ਬਾਰ ਖੁੱਲੀ ਹੋਈ, ਨਹੀਂ ਘਰੇ ਜਾ ਕੇ ਤਾਂ ਚਾਹ ਧਾਰੀ ਲੈਣੀ ਆ। ਅੱਜ ਸ਼ਾਮ ਨੂੰ ਸ਼ਾਇਦ ਅਸੀਂ ਕਰਮੋਨੇ ਦਾ ਵਲੌਗ ਬਣਾਈਏ ਸ਼ਾਇਦ। ਅੱਗੇ ਤੁਹਾਨੂੰ ਪੱਕਾ ਕਹਿ ਦਿੰਦੇ ਆ, ਬਾਅਦ 'ਚ ਵਲੌਗ ਬਣਾਉਂਦੇ ਹੈ ਨਹੀਂ, ਜਿਵੇਂ ਉਦੋਂ ਮੇਲੇ ਦਾ ਕਿਹਾ ਸੀ, ਬਣਾਇਆ ਹੈ ਨਹੀਂ ਮੁੜ ਕੇ। ਦੇਖਦੇ ਆ ਕੀ ਬਣਦਾ। ਆ ਜਾਓ ਅੱਗੇ ਜਾ ਕੇ ਦਿਖਾਉਂਦੇ ਜਾਵਾਂਗੇ ਤੁਹਾਨੂੰ। ਇਟਲੀ ਦੇ ਪਿੰਡ ਦੇਖਣੇ ਆ, ਇਟਲੀ ਦੀਆਂ ਖੂਬਸੂਰਤ ਜਗ੍ਹਾਵਾਂ ਦੇਖਣੀਆਂ, ਘੁੰਮਣਾ ਫਿਰਨਾ ਯੂਰਪ 'ਚ ਕਿਤੇ ਵੀ, ਤਾਂ ਤੁਸੀਂ ਪੇਂਡੂ ਇਟਾਲੀਅਨ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਤੁਹਾਨੂੰ ਪੁਰਾਣੀਆਂ ਤੋਂ ਪੁਰਾਣੀਆਂ, ਨਵੀਆਂ ਤੋਂ ਨਵੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ। ਵਧਦੇ ਹੋਏ ਅੱਗੇ ਨੂੰ ਨੌਜਵਾਨ ਗੱਭਰੂ। ਤੇ ਸਾਈਕਲ ਆਪਾਂ ਚੇਂਜ ਕਰਕੇ ਬੈਟਰੀ ਵਾਲਾ ਫੜ ਲਿਆ ਉਦੋਂ। ਮੈਂ ਕਿਹਾ ਮੈਂ ਬਹੁਤ ਜ਼ੋਰ ਲਾ ਲਿਆ, ਹੁਣ ਤੂੰ ਵੀ ਲਾ ਲਾ ਜ਼ੋਰ। ਉਹ ਆਉਂਦਾ ਨੌਜਵਾਨ, ਕਹਿੰਦੇ ਨੌਜਵਾਨ 2-3 ਦਿਨਾਂ ਤੱਕ ਬਸ ਪੰਜਾਬ ਦੀ ਧਰਤੀ ਤੇ ਪੈਰ ਰੱਖਣ ਵਾਲਾ। ਕਿਆ ਬਾਤ ਹੈ, ਕਿਆ ਬਾਤ ਹੈ। ਮਿੱਤਰੋ, ਪਿੰਡ ਰਵੈਕੋ ਦੌਲੀਓ ਪਹੁੰਚ ਚੁੱਕੇ ਆ। ਸਾਡਾ ਪਿੰਡ ਹੈਗਾ ਸਕੰਦੋਲਾਰਾ ਰੀਪਾ ਦੌਲੀਓ, ਇਹ ਹੈਗਾ ਰਵੈਕੋ ਦੌਲੀਓ। ਨਹਿਰਾਂ ਦੇ ਨਾਮ ਤੇ ਪਿੰਡ ਆ। ਜਿਹੜੀ ਪਿੱਛੇ ਨਹਿਰ ਦਿਖਾਈ ਆ, ਉਹਦਾ ਨਾਮ ਹੈਗਾ ਓਲੀਓ। ਉਹਦੇ ਨਾਮ ਤੇ ਪਿੰਡਾਂ ਦੇ ਨਾਮ ਰੱਖੇ ਹੋਏ ਆ। ਤੇ ਆਹ ਪਿੰਡ ਦੀ ਯਾਰ ਚਰਚ ਬਹੁਤ ਸੋਹਣੀ ਆ, ਤੁਹਾਨੂੰ ਉਹ ਸਾਹਮਣੇ ਜਾ ਕੇ ਦਿਖਾਉਂਦੇ ਆ। ਉਹ ਦੇਖੋ, ਇੱਥੋਂ ਵੀ ਦਿਖ ਰਹੀ ਆ ਦੂਰੋਂ ਮਾੜੀ ਮਾੜੀ ਝਲਕ, ਉਹੀ ਮੱਠੀ ਮੱਠੀ ਧੁੰਦ ਸਿਆਲਾਂ ਵਾਲੀ। ਕਿਆ ਬਾਤ ਹੈ, ਜਮਾਂ ਪੰਜਾਬ ਦਾ ਰੂਪ ਦਿੰਦਾ ਹੋਇਆ ਇਟਲੀ ਦਾ ਰੂਪ।
ਅਵਤਾਰ ਜੀ ਔਖੇ ਹੁੰਦੇ ਹੋਏ ਦੂਜੇ ਸਾਈਕਲ ਤੇ। ਜੰਗਲ ਹੀ ਜੰਗਲ। ਕੀ ਹੈ, ਕੀ ਹੈ, ਧੁੰਦ ਹੀ ਹੈ, ਧੁੰਦ ਹੀ ਆ, ਉਹੀ ਕੰਮ ਹੋਇਆ ਪਿਆ ਮੇਰੇ ਵੀਰੋ। ਪੈਟਰੋਲ ਪੰਪ ਐਸੋ ਦਾ ਆ ਚੁੱਕਿਆ। ਗੱਡੀ 'ਚ ਤੇਲ ਪਵਾ ਲਈ ਓਏ, ਫੁੱਲ ਕਰਾ ਲਈ ਫੁੱਲ। ਕਹਿੰਦੇ ਡੀਜ਼ਲ ਦਾ ਰੇਟ ਹੈ 1.63 ਤੇ ਬੈਂਜ਼ੀਨਾ ਮਤਲਬ ਪੈਟਰੋਲ 1.77 ਨੂੰ ਹੈ। ਲਾ ਲਿਓ ਹਿਸਾਬ, ਇਟਲੀ ਦੇ ਵਿੱਚ ਤੇਲਾਂ ਦੇ ਰੇਟ ਤਾਂ ਕਹਿੰਦੇ ਬਾਹਲੇ ਹੀ ਜ਼ਿਆਦੇ ਨੇ। ਸੱਚੀ ਗੱਲ ਆ ਬਾਬੇ, ਇਟਲੀ ਤੇਲ ਦੇ ਮਾਮਲੇ 'ਚ ਬਹੁਤ ਮਹਿੰਗਾ ਹੈਗਾ ਯਾਰ। ਜਿਵੇਂ ਕੈਨੇਡਾ ਅਮਰੀਕਾ 'ਚ ਆਪਣੇ 1.5-1.5 ਡਾਲਰ ਨੂੰ ਆ, ਇੱਥੇ ਦੇ ਹਿਸਾਬ ਨਾਲ ਲਾ ਲਓ ਇੱਥੇ 1.70 70 ਯੂਰੋ ਨੂੰ ਆ, ਉਹੀ 2.5-2.5 ਡਾਲਰ ਦੇ ਨੇੜੇ ਵੱਜਿਆ ਕੰਮ। ਇਸ ਕਰਕੇ ਕਹਿੰਦੇ ਆ ਤੇਲ ਥੋੜ੍ਹਾ ਜਿਹਾ ਸਸਤਾ ਕੀਤਾ ਜਾਵੇ। ਜੇ ਮੈਲੋਨੀ ਸਾਡੀ ਗੱਲ ਸੁਣ ਰਹੀ ਹੈ, ਇੱਥੇ ਦੀ ਪ੍ਰਧਾਨ ਮੰਤਰੀ, ਇਹ ਵਲੌਗ ਦੇਖ ਰਹੀ ਹੈ, ਤਾਂ ਤੇਲ ਨੂੰ ਸਸਤਾ ਕੀਤਾ ਜਾਵੇ। ਧੰਨਵਾਦ। ਲਓ ਵੀ ਮਿੱਤਰੋ, ਜਾਂਦੇ ਹੋਏ ਅੱਗੇ ਨੂੰ ਅੱਗੇ ਨੂੰ ਵਧਦੇ ਹੋਏ ਮੁੰਡੇ, ਰੋਵੈਕੋ ਦੇ ਵਿੱਚ ਪੈਰ ਧਰ ਦਿੱਤਾ ਗਿਆ ਹੈ। ਤੇ ਇੱਧਰ ਸਾਈਡ ਤੇ ਗੱਡੀਆਂ ਠਾਹ ਠਾਹ ਲੰਘਦੀਆਂ ਹੋਈਆਂ ਤੇ ਥਾਣਾ ਵੀ ਆ ਚੁੱਕਿਆ। ਆਹ ਥਾਣਾ ਮਿੱਤਰੋ ਦੇਖ ਲਓ, ਲੈ ਘਰ ਜਿਹਾ ਪਾ ਕੇ ਥਾਣਾ ਬਣਾ ਦਿੰਦੇ ਉਹਨੂੰ। ਆ ਕਾਰਾਬੀਨੀਰੀ, ਕਿਆ ਬਾਤ ਹੈ। ਆਹ ਪਿੰਡ ਦਾ ਹੁਣ ਤੁਹਾਨੂੰ ਉਹ ਵੀ ਦਿਖਾਵਾਂਗੇ ਕੀ ਸਾਹਮਣੇ ਜਾ ਕੇ ਜਮਾਂ ਇਹ ਪੱਤਝੜ ਦੀ ਮੌਸਮ। ਆਹ ਦੇਖੋ ਬੋਹੜ ਜੇ ਕੱਲੇ ਆਹੀ ਰਹਿ ਗਏ, ਮਤਲਬ ਟੰਬੇ ਹੀ ਰਹਿ ਗਏ ਕੱਲੇ, ਪੱਤੇ ਪੁੱਤੇ ਤਾਂ ਹੈ ਹੀ ਨਹੀਂ ਇਹਨਾਂ ਦੇ। ਲਓ ਵੀ ਮਿੱਤਰੋ, ਆਹ ਆ ਗਈ ਚਰਚ ਇੱਥੇ ਦੀ, ਰੋਵੈਕੋ ਦੌਲੀਓ ਦੀ। ਸੋਹਣੀ ਬਹੁਤ ਹੈ, ਪਿੱਛੇ ਨੂੰ ਕਾਫੀ ਲੰਬੀ ਆ। ਉਹ ਪਿੱਛੇ ਗੁੰਮਟ ਜਿਹਾ ਵੀ ਦਿਖ ਰਿਹਾ ਹੋਊ ਤੁਹਾਨੂੰ ਪਿੱਛੇ ਜਾ ਕੇ। ਤੇ ਗੋਰੇ ਕੁੱਤਿਆਂ ਨੂੰ ਗੇੜੇ ਦਵਾਉਂਦੇ ਹੋਏ। ਹੁਣ ਅਸੀਂ ਆਹ ਬਾਰ ਤੇ ਬਹਿ ਕੇ ਪੀਵਾਂਗੇ ਯਾਰ ਚਾਏ। ਚਾਏ, ਚਾਏ ਤਾਂ ਇੰਪੋਰਟੈਂਟ ਹੈ। ਚਾਏ ਪੀਏ ਫਿਰ? ਕਿੰਨੀ ਕੁ ਠੰਡ ਹੈ? ਚਾਹ ਤਾਂ ਹੁਣ ਬਣਦੀ ਹੈ ਯਾਰ। ਲੈ ਵੀ ਮਿੱਤਰੋ, ਚਲੋ ਹੁਣ ਚਾਹ ਪੀਂਦੇ ਹੋਏ ਮਿਲਦੇ ਆ ਤੁਹਾਨੂੰ। ਆ ਜਾ, ਗੱਡੀਆਂ ਪਹਿਲਾਂ ਲਾਈਏ ਕਿਤੇ ਸੇਫ ਜਗ੍ਹਾ ਤੇ। ਜਿਵੇਂ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ, ਗੱਡੀਆਂ ਨਾਲੋਂ ਜ਼ਿਆਦਾ ਇੱਥੇ ਸਾਈਕਲ ਚੋਰੀ ਹੁੰਦੇ ਨੇ। ਲੈ ਮਿੱਤਰੋ, ਮੁੰਡੇ ਨੇ ਲਾਤੇ ਮਕਿਆਤੋ ਕਰਾ ਲਈ ਤੇ ਸਾਈਕਲ ਸਾਹਮਣੇ ਲਾਏ ਹੋਏ ਸਾਡੇ ਵੀ ਕੋਈ ਚੱਕ ਕੇ ਨਾ ਲੈ ਜੇ, ਨਿਗਾਹ 'ਚ ਬੈਠੇ ਆ। ਹੁਣ ਪੀਏ ਲਾਤੇ ਮਕਿਆਤੋ, ਫਿਰ ਵਧਦੇ ਆ ਅੱਗੇ ਨੂੰ। ਚਲੋ ਜੀ, ਚੱਕ ਲਓ। ਇਹ ਮੁੰਡੇ ਚਾਹ ਪੀ ਕੇ ਨਿਕਲ ਚੁੱਕੇ ਨੇ ਬਾਹਰ ਨੂੰ। ਕਿਹੜੀ ਪੀਤੀ? ਲਾਤੇ ਮਕਿਆਤੋ। ਲਾਤੇ ਮਕਿਆਤੋ ਪੀ ਕੇ ਹੁਣ ਤੁਹਾਨੂੰ ਰੋਵੈਕੋ ਪਿੰਡ ਮਾੜਾ ਜਿਹਾ ਦਿਖਾ ਦਈਏ, ਫਿਰ ਇਹ ਤੋਂ ਬਾਅਦ ਰਾਹ 'ਚ ਮਿਲਾਂਗੇ। ਇਹ ਸਿੱਧਾ ਫਿਰ ਇੱਥੋਂ ਸਾਡੇ ਪਿੰਡ ਨੂੰ ਰਾਹ ਜਾਂਦਾ ਪਤਲਾ ਜਿਹਾ, ਉਹ ਰਾਹ ਦਿਖਾਉਂਦੇ ਜਾਵਾਂਗੇ ਤੁਹਾਨੂੰ। ਆਹ ਦੇਖੋ ਗੱਡੀ ਠੰਡੀ ਹੋ ਲਿਆ, ਕੋਈ ਧੂੰਆਂ ਮਾਰੀ ਜਾਂਦੀ ਆ। ਹੁਣ ਇੱਥੋਂ ਅਸੀਂ ਕੱਢ ਲਈਏ ਕਿ ਨਾ, ਉਹ ਸਾਹਮਣੇ ਇੰਡੀਅਨ ਦੁਕਾਨ ਵੀ ਹੈਗੀ ਉਰੇ। ਓਕੇ ਜੀ, ਮਿਲਦੇ ਆ ਤੁਹਾਨੂੰ ਹੁਣ ਆਪਣੇ ਵਾਲੇ ਰਾਹ ਤੇ ਜਾ ਕੇ। ਉੱਥੇ ਲੋਕੇਸ਼ਨਾਂ ਦਿਖਾਉਂਦੇ ਆ ਜਿੱਥੇ ਫੋਟੋਆਂ ਖਿੱਚੀ ਦੀਆਂ ਆਪਾਂ, ਅੱਧੀਆਂ ਲੋਕੇਸ਼ਨਾਂ ਉਹੀ ਰਾਹ ਤੇ ਨੇ। ਲਓ ਵੀ ਮਿੱਤਰੋ, ਆਹ ਫੈਕਟਰੀ ਦਾ ਨਾਮ ਹੈਗਾ ਅਰਵੇਦੀ। ਇਹ ਅਰਵੇਦੀ ਨਵੀਂ ਖੁੱਲ੍ਹੀ ਆ। ਇੱਕ ਅਰਵੇਦੀ ਇਹਨਾਂ ਦੇ ਜਿਹੜਾ ਮੇਨ ਆ, ਜਿਹੜੀ ਕਿ ਬਾਹਲੀ ਵੱਡੀ ਆ ਸਾਡੇ ਏਰੀਏ 'ਚ, ਲਗਭਗ ਸਾਰਿਆਂ ਨਾਲੋਂ ਵੱਡੀ ਉਹੀ ਫੈਕਟਰੀ ਆ, ਉਹ ਹੈਗੀ ਆ ਕਰਮੋਨੇ, ਜਿਹਦੇ 'ਚ ਬੈਂਸ ਕੰਮ ਕਰਦਾ। ਇੱਕ ਆਹ ਅਰਵੇਦੀ ਇਹਨਾਂ ਨੇ ਹੁਣ ਨਵੀਂ ਜਿਹੀ ਖੋਲ੍ਹੀ ਸੀ, ਹੋ ਗਏ ਤਾਂ 2-2.5 ਸਾਲ ਹੋ ਗਏ। ਤੇ ਲੋਹੇ ਵਾਲੀ ਫੈਕਟਰੀ ਆ ਇਹ, ਇੱਥੇ ਟੀਨਾਂ ਜਿਹੀਆਂ ਬਣਦੀਆਂ, ਲੋਹੇ ਦਾ ਸਾਰਾ ਸਮਾਨ ਮਤਲਬ। ਤੇ ਪੂਰੀ ਤਗੜੀ ਫੈਕਟਰੀ ਆ ਇੱਥੇ, ਮਤਲਬ ਇੱਥੇ ਦਾ ਧੂੰਆਂ ਧਾਮ ਨਹੀਂ ਨਿਕਲਦਾ। ਜਿਹੜੀ 'ਚ ਬੈਂਸ ਕੰਮ ਕਰਦਾ ਮੇਨ ਆ ਕਰਮੋਨੇ, ਸਾਰਿਆਂ ਨਾਲੋਂ ਵੱਡੀ ਆ ਉਹ। ਆ ਇੱਧਰ ਚੱਕਰ ਬਣਾਉਣੇ ਪੈਣੇ, ਕਹਿੰਦੇ ਪੁਲ ਆ ਗਿਆ ਮੇਰੇ ਵੀਰਿਓ, ਜਾਣ ਦੇ, ਜਾਣ ਦੇ, ਚੱਲ ਚੱਲ ਚੱਲ।
ਪਟਾਕੇ ਮਾਰਦਾ ਬਾਬੇ ਸਾਈਕਲ ਜਾਂ, ਉਹਦੀ ਚੈਨ ਟੁੱਟਣ ਦਾ ਹੀ ਡਰ ਆ ਸਾਨੂੰ ਤਾਂ। ਲੈ, ਉਹ ਦੇ ਕਿਉਂ ਜਾਂਦਾ ਨਾ ਕੜਕ ਕੜਕ ਕਰਦਾ। ਇੱਧਰ ਆ ਦੇਖੋ ਜ਼ਮੀਨ ਜੀ ਬਾਈ ਵੀ ਟੋਟਾ ਜਿਹਾ, ਕਿਆ ਬਾਤ ਹੈ। ਹੁਣ ਇੱਥੋਂ ਅਸੀਂ ਆਹ ਸਾਰਾ ਲੋਕਲ ਰਾਹ ਜਿਹਾ ਹੀ ਜਾਣਾ ਸਾਡੇ ਪਿੰਡ ਨੂੰ। ਆਹ ਹਜੇ ਡਬਲ ਆ ਰਿਹਾ, ਇਦੂੰ ਅੱਗੇ ਇੱਕ ਸਿੰਗਲ ਜਿਹੀ ਹੋ ਜਾਣਾ ਕੰਮ। ਤੁਰ ਕੇ ਹੋ ਜਾ, ਇੱਥੇ ਤੱਕ ਆ ਜਾ। ਆਹ ਰੋਡ ਦੇਖ ਲਓ, ਰਵੇਦੀ ਵਾਲਿਆਂ ਦੀ ਇੰਨੀ ਪਾਵਰ, ਇਹਨਾਂ ਨੇ ਆਪਦੇ ਵਾਸਤੇ ਬਣਵਾਇਆ ਸੀ ਸਪੈਸ਼ਲ। ਆਹ ਰੋਡ ਜਿਹਾ ਇਹ ਨਵਾਂ ਹੀ ਬਣਿਆ, ਆਹ ਜਿਹੜਾ ਥੱਲੇ ਲੰਘ ਰਿਹਾ ਹੈਗਾ। ਇਹਨੂੰ ਕਹਿੰਦੇ ਆ ਪਾਵਰ ਆਫ ਰਵੇਦੀ। ਖੜੇ ਆ ਨਾ ਟਰਾਲੇ, ਦੇਖੋ ਕਿਆ ਬਾਤ ਹੈ। ਆਹ ਦੇਖ ਨਾ, ਖੇਤਾਂ ਵਿੱਚ ਮੰਗਲਾ ਪਵਾ ਦੇ ਮਾਹੀਆ, ਉਹ ਕੰਮ ਆ ਇਹਨਾਂ ਦੇ। ਖੇਤਾਂ 'ਚ ਹੀ ਰਹਿੰਦੇ ਆ ਲੋਕ ਇੱਥੇ ਕਾਫੀ ਜ਼ਿਆਦੇ। ਉਹ ਅੱਗੇ ਆ ਕੇ ਫੇਰ ਸਤਾਲੇ ਆ ਗਏ, ਸਤਾਲਿਆਂ ਦਾ ਯਾਰ ਇਟਲੀ। ਹਾਂਜੀ, ਇੱਥੋਂ ਹੁਣ ਭਜਾ ਲਈਂ, ਮੈਂ ਕਹਿੰਦਾ ਜਿੱਥੇ ਤੱਕ ਜਾਂਦਾ ਜਾਣ ਦੀਂ, ਆ ਜਾ। ਲਓ ਵੀ ਮਿੱਤਰੋ, ਆਪਾਂ ਬਲੌਗ ਜ਼ਿਆਦਾ ਲੰਬਾ ਵੀ ਨਹੀਂ ਕਰਨਾ, ਹੁਣ ਰਾਹ 'ਚ ਜਾ ਕੇ ਆਪਾਂ ਐਂਡ ਕਰ ਦਾਂਗੇ। ਹਜੇ ਦਿਖਾ ਦਈਏ ਤੁਹਾਨੂੰ ਆਹ ਲੋਕਲ ਰਾਹ ਜਿਹਾ ਸੋਹਣਾ ਆ ਰਾਹ ਵੀ। ਉਹ ਲੰਘ ਗਿਆ ਅਵਤਾਰ, ਮੈਨੂੰ ਵੀ ਖਿੱਚਣ ਦੋ। ਓਕੇ ਜੀ, ਅੱਗੇ ਜਾ ਕੇ ਮਿਲਦੇ ਆ ਮੈਂ ਯਾਰ। ਉਹ ਸਤਾਲਾ ਹੈਗਾ ਘੋੜਿਆਂ ਦਾ, ਉਹ ਖੜੇ ਆ ਘੋੜੇ, ਦੇਖੋ ਤੁਸੀਂ। ਘੋੜਿਆਂ ਵਾਲੇ ਸਤਾਲਿਆਂ 'ਚ ਵੀ ਵਧੀਆ ਇੰਨੇ ਜ਼ਿਆਦਾ ਪੈਸੇ ਨਹੀਂ ਹੁੰਦੇ ਵੀ ਜਿੰਨੇ ਆਪਣੇ ਗਾਵਾਂ ਵਾਲੇ ਸਤਾਲਿਆਂ ਵਾਲੇ ਦਿੰਦੇ ਆ। ਸੱਚ ਇੱਕ ਬੰਦੇ ਦਾ ਉਹ ਆਇਆ ਸੀ ਯਾਰ, ਉਹਨੂੰ ਰਿਪਲਾਈ ਦੇ ਦੀ ਆ। ਮਾੜਾ ਫੋਨ ਫੜੀਂ ਮੇਰੇ ਕੰਨੀ ਮੂੰਹ ਕਰਕੇ। ਇਹ ਹਾਲ ਹੈ। ਹਾਂ, ਇੱਕ ਬੰਦੇ ਦਾ ਵੀਰੇ ਆਇਆ ਸੀ ਮੈਸੇਜ ਜਿੱਦਣ, ਉਦਣ ਮੈਂ ਇਕੱਲੇ ਨੇ ਆਪਦੀ ਸਟੋਰੀ ਦੱਸੀ। ਕਹਿੰਦਾ ਵੀਰੇ ਮੈਂ ਵੀ ਇਟਲੀ 'ਚ ਗਿਆ, ਇਟਲੀ 'ਚ ਇੰਨੇ ਪੈਸੇ ਨਹੀਂ ਮਿਲਦੇ ਸਤਾਲਿਆਂ 'ਚ। ਅਵਤਾਰ ਵੀ ਆਇਆ ਉਧਰ ਰੋਮਾ ਕੰਨੀ, ਰੋਮਾ ਕੰਨੀ ਬਾਬੇ ਨਹੀਂ ਮਿਲਦੇ। ਰੋਮਾ ਨਾਪੋਲੀ ਕੰਨੀ ਸਤਾਲਿਆਂ 'ਚ ਵੀ ਪੈਸੇ ਘੱਟ ਮਿਲਦੇ, ਹੱਦ ਤੋਂ ਹੱਦ 2000 ਜੇ ਬੰਦਾ ਰੋਜ਼ ਵੀ ਜਾਂਦਾ।
ਨਹੀਂ।
ਕਰਮੋਨਾ ਏਰੀਆ ਜਿੰਨੇ ਸਾਡੇ ਯਾਰ ਦੋਸਤ ਅੱਧ ਤੋਂ ਜ਼ਿਆਦਾ ਸਤਾਲਿਆਂ 'ਚ ਹੀ ਕੰਮ ਕਰਦੇ ਆ। ਜੇ ਤਾਂ ਇੱਥੇ ਰਹੋ ਜਾ, ਜੇ ਤਾਂ ਤੁਸੀਂ ਜਾਂਦੇ ਹੋ 30 ਦੇ 30 ਦਿਨ ਕੰਮ ਤੇ 10 ਘੰਟੇ ਲਾਉਂਦੇ ਹੋ, ਤੁਹਾਨੂੰ 2500 ਤੋਂ 3000 ਦੇ ਵਿੱਚ ਕਰਮੋਨਾ ਏਰੀਆ ਦਿੰਦਾ। ਕਰਮੋਨਾ, ਬਰੇਸ਼ੀਆ, ਇੱਧਰ ਮਾਨਤੋਵਾ ਸਾਡੀ ਸਾਈਡ ਜਿਹੜੇ ਸਤਾਲੇ ਨੇ, 2500 ਤੋਂ 3000 ਦੇ ਵਿੱਚ ਵਿੱਚ ਆਰਾਮ ਨਾਲ ਦਿੰਦੇ ਆ ਸਾਰੇ ਵੀ, ਗਾਰੰਟੀ ਨਾਲ ਕਹਿੰਦਾ ਮੈਂ। ਜੇ ਤੁਸੀਂ ਜਾਂਦੇ ਹੋ ਉਹੀ 8 ਘੰਟੇ, ਇੱਕ ਛੁੱਟੀ ਆਉਂਦੀ ਆ ਤੁਹਾਨੂੰ, ਤੁਹਾਨੂੰ 2000 ਤੋਂ, ਚੱਲ 1800 ਤੋਂ ਰੱਖ ਲਓ, 1800 ਤੋਂ 2500 ਦੇ ਵਿੱਚ ਵਿੱਚ ਮਿਲਣਾ ਹੀ ਮਿਲਣਾ। ਸਤਾਲਿਆਂ ਦੇ ਕੰਮ 'ਚ ਪੈਸਾ ਵੀਰੇ ਬਹੁਤ ਆ। ਕੋਈ ਅਸੀਂ ਝੂਠ ਬੋਲ ਕੇ ਯਾਰ ਅਸੀਂ ਕੀ ਲੈਣਾ, ਅਸੀਂ ਕਿਹੜਾ ਕਹਿੰਦੇ ਆ ਵੀ ਤੁਸੀਂ ਸਤਾਲੇ 'ਚ ਲੱਗੋ ਜਾਂ ਨਾ ਲੱਗੋ।
ਹਾਂ ਹਾਂ
ਆਪਾਂ ਤੁਹਾਨੂੰ ਸੱਚ ਦੱਸਿਆ, ਝੂਠ ਵਾਲੀ ਕੋਈ ਗੱਲ ਨਹੀਂ, ਜੋ ਸਾਡੇ ਨਾਲ ਬੀਤੀ ਆ। ਮੈਂ ਦੋ ਸਤਾਲਿਆਂ 'ਚ ਕੰਮ ਕੀਤਾ। ਪਹਿਲੇ 'ਚ ਮੈਂ ਲੱਗਿਆ ਸੀ ਜਿੱਥੇ ਮੈਂ ਡੇਢ ਮਹੀਨਾ ਲਾਇਆ ਸੀ, ਮੈਂ ਜਾਂਦਾ ਸੀ 10 ਘੰਟੇ ਰੋਜ਼ ਦੇ, 30 ਦਿਨ ਜਾਂਦਾ ਸੀ, ਮੈਨੂੰ 2900 ਰੁਪਈਆ ਮਿਲਦਾ ਸੀ। ਇਹ ਹੁਣ ਤੁਸੀਂ ਝੂਠ ਮੰਨੋ ਚਾਹੇ ਨਾ ਮੰਨੋ, 2900 ਵੀ, ਕਿਉਂਕਿ ਮੇਰੇ ਦਿਨ ਵੀ 30 ਲੱਗੇ ਸੀ, 2900 ਤਾਂ ਮਿਲੇ, 31 ਦਿਨ ਲੱਗਣਗੇ, 3000 ਵੀ ਨਿਕਲ ਆਊਗਾ।
2000 ਪਲੱਸ ਹੀ ਆ।
ਉਸ ਤੋਂ ਬਾਅਦ ਮੈਂ ਲੱਗਿਆ, ਇੱਕ ਛੁੱਟੀ ਸੀਗੀ ਜਿਹੜੇ ਸਤਾਲੇ 'ਚ ਮੈਂ ਜਾਂਦਾ ਸੀ 8.5 ਘੰਟੇ, ਉਹ 'ਚ ਮੈਨੂੰ 2100 ਤੋਂ 2200 ਰੁਪਈਆ ਮਿਲਦਾ। ਇਹਨਾਂ ਨੇ ਇੱਕ ਛੁੱਟੀ ਸੀ, ਕਿੰਨੇ ਦਿਨ ਹੁੰਦੇ ਆ 30, 30 ਚੋਂ 4 ਕੱਢਦੇ, ਉਹੀ 25 26 ਦਿਨ ਜਾਂਦਾ ਸੀ, 8.5 ਘੰਟੇ, 21-2200 ਰੁਪਈਆ। ਯਾਰ ਅਸੀਂ ਝੂਠ ਬੋਲ ਕੇ ਕੀ ਲੈਣਾ, ਹੁਣ ਮਣੀ ਜਾਂਦਾ ਸਤਾਲੇ 'ਚ, ਉਹ ਹੁਣ ਆਪਦੀ ਤਨਖਾਹ ਜ਼ਿਆਦਾ ਤਾਂ ਕੋਈ ਦੱਸਦਾ ਨਹੀਂ ਹੁੰਦਾ, ਲੋਕ ਘੱਟ ਹੀ ਦੱਸਦੇ ਹੁੰਦੇ ਆ। ਅਸੀਂ ਤੁਹਾਨੂੰ ਜੇ ਸੱਚ ਦੱਸਦੇ ਹਾਂ, ਤੁਸੀਂ ਮੰਨਦੇ ਨਹੀਂ ਹੈਗੇ, ਤਾਂ ਕਰਕੇ ਕਹਿੰਦੇ ਆ ਸਤਾਲਿਆਂ ਦਾ ਕੰਮ ਵਧੀਆ ਵੀ ਆ ਬਾਬੇ। ਚਲੋ ਹੁਣ ਵੀ ਵਧੀਆ, ਅੱਗੇ ਨੂੰ ਆਹ ਦੱਸਣਾ ਹੀ ਕਿਸੇ ਨੂੰ ਰਿਪਲਾਈ ਕਰਨਾ ਸੀ, ਰਿਪਲਾਈ ਤਾਂ ਚੱਲ ਆਪਾਂ ਕਿਹੜਾ ਕੰਟਰੋਵਰਸੀ ਵੀ ਹੁਣ ਦੱਸਣਾ ਹੀ ਵੀ ਝੂਠ ਨਹੀਂ ਵੀਰੇ ਅਸੀਂ ਬੋਲਦੇ, ਆਹ ਗੱਲ ਸੀ।
ਉਹ ਸੂਏ ਦਾ ਪਾਣੀ ਚੱਲਦਾ ਹੋਇਆ, ਘੜਿਆ ਪਿਆ ਨਾ ਸੂਆ, ਐਨ ਪੂਰਾ ਬਣਾਇਆ ਪਿਆ। ਅੱਜ ਕੱਲ੍ਹ ਪਾਣੀ ਫੁੱਲ ਚੱਲ ਰਹੇ ਨੇ। ਅੱਜ ਕੱਲ੍ਹ ਇਹਨਾਂ ਨੇ ਪਾਣੀ ਚਲਾ ਤੇ, ਹੁਣ ਕਿਹੜਾ ਮੱਖੀਆਂ ਨੂੰ ਪਾਣੀ ਲੱਗਦਾ। ਤੇ ਹੁਣ ਅਸੀਂ ਇੱਥੇ ਖੜੇ ਆਂ ਥੰਬਨੇਲ ਲੈਣ ਨੂੰ ਹਮੇਸ਼ਾ ਦੀ ਤਰ੍ਹਾਂ, ਤੇ ਪਿੱਛੇ ਹੈਗਾ ਕੇਜ਼ਾ, ਕੇਜ਼ੇ ਦੇ ਨਾਲ ਲਵਾਂਗੇ ਥੰਬਨੇਲ, ਸੋਹਣਾ ਆਊਗਾ। ਇੱਧਰ ਸਤਾਲਾ ਆ ਗਿਆ ਨਾਲ, ਇੱਥੋਂ ਆਹ ਥੀਮ ਜਿਹਾ ਲਵਾਂਗੇ ਇੱਥੇ ਐ ਆਹ ਵਾਲਾ। ਤੇ ਜਿਨ੍ਹਾਂ ਨੂੰ ਵਲੌਗ ਪਸੰਦ ਆ ਰਿਹਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਸਾਰਾ ਕੁਛ। ਵਲੌਗ ਫਿਰ ਤਾਂ ਇਦਾਂ ਦੀ ਸੀਰੀਜ਼ ਹੀ ਬਣਾਉਂਦੇ ਰਹਾਂਗੇ, ਅਵਤਾਰ ਨੂੰ ਮੁੜ ਆਉਣ ਦਿਓ ਇੰਡੀਆ ਤੋਂ, ਫਿਰ ਇਹੋ ਜਿਹੀ ਸੀਰੀਜ਼ ਜਾਰੀ ਰਹੂਗੀ। ਕਿਉਂਕਿ ਹੁਣ ਸਿਆਲ ਆ ਗਏ, ਸਿਆਲਾਂ 'ਚ ਹੁਣ ਸਾਨੂੰ ਬੰਦ ਕਰਨੀ ਪੈਣੀ ਆ, ਫਿਰ ਗਰਮੀਆਂ 'ਚ ਸਟਾਰਟ ਕਰਾਂਗੇ ਪਾਰਟ 4 ਤੋਂ, ਜੇ ਇਹਨੂੰ ਵੀ ਵਧੀਆ ਵਿਊ ਆ ਗਏ। ਤੇ ਇੱਧਰ ਦੇਖੋ, ਆਹ ਘਾਹ ਪਿਆ ਗਾ ਜੀ। ਹੁਣ ਇਹਨਾਂ ਨੇ ਯਾਰ ਐਂ ਜ਼ਮੀਨਾਂ ਵਿਹਲੀਆਂ ਛੱਡ ਦੇਣੀਆਂ, ਆਪਣੇ ਵਾਲੀ ਨਹੀਂ ਜ਼ਮੀਨ ਨੂੰ ਸਾਹ ਲੈਣ ਦਿੰਦੇ। ਕਦੇ ਗੰਨਾ, ਕਦੇ ਆਲੂ, ਕਦੇ ਕਣਕ, ਕਦੇ ਝੋਨਾ, ਕੋਹ ਨਾ ਕੋਹ ਠੋਕੀ ਰੱਖਦੇ ਆ। ਇਹਨਾਂ ਨੇ ਹੁਣ ਵਿਹਲੀਆਂ ਛੱਡ ਦੇਣੀਆਂ 3-4 ਮਹੀਨੇ।
ਆਪਣੇ ਵਾਸਤੇ ਝੋਨਾ।
ਬਾਕੀ ਬਾਈ ਇੱਥੇ ਵਾਲੇ ਰਿਚ ਆ ਯਾਰ, ਆਪਣੇ ਵਾਲਿਆਂ ਨੂੰ ਕਰਨਾ ਹੀ ਪੈਂਦਾ, ਫਿਰ ਵੀ ਇੰਨਾ ਕੁ ਬਚਦਾ ਨਹੀਂ ਹੈ ਕਿਸਾਨਾਂ ਨੂੰ। ਤੇ ਦਿੱਲੀ ਹੁਣ ਧਰਨਾ ਲੱਗਿਆ ਹੋਇਆ, ਦੇਖਦੇ ਆ ਦੁਬਾਰੇ ਧਰਨੇ ਤੇ ਜਾਊਗਾ ਅਵਤਾਰ ਸਿੰਘ। ਚਲੋ ਮਿਲਦੇ ਆ ਬਾਬੇ, ਆ ਜਾਓ। ਲਓ ਵੀ ਇੱਕ ਤਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਟਰੈਕਟਰਾਂ ਨਾਲ ਖਾਲਿਆਂ 'ਚੋਂ ਪਾਣੀ ਲਾ ਲੈਂਦੇ ਆ, ਇਹ ਵੀ ਲਾ ਕੇ ਪੈਪ ਜਿਹਾ। ਇੱਕ ਆਹ ਸਿਸਟਮ ਵੀ ਇਹਨਾਂ ਕੋਲ ਪਾਣੀ ਵਾਲਾ, ਚੱਕਦਾ ਇਹ ਵੀ ਖਾਲੇ 'ਚ ਹੀ ਆ ਪਾਣੀ ਵੀ, ਐ ਸਾਰੇ ਕਿਤੇ ਐ ਤੁਰੀ ਜਾਂਦੇ ਰਹਿੰਦੇ ਆ, ਹੌਲੀ ਹੌਲੀ ਟਾਇਰ ਉਧਰ ਇੰਜਣ ਨਾਲ ਹੁੰਦਾ ਇਹਦਾ ਸੰਪਰਕ ਜਿਹਾ। ਤੇ ਫੁਹਾਰੇ ਲੱਗੇ ਹੁੰਦੇ ਆ, ਹੌਲੀ ਹੌਲੀ ਤੁਰਿਆ ਜਾਂਦਾ ਅੱਗੇ ਨੂੰ ਖੇਤ ਦੇ, ਸਾਰੇ ਖੇਤ ਨੂੰ ਪਾਣੀ ਲਾਉਂਦਾ ਜਾਂਦਾ। ਦੇਖ ਲਓ ਟਾਇਰ ਟੂਰ ਲਾਏ ਹੋਏ ਆ। ਇੱਧਰ ਸਾਈਡ ਤੇ ਆ ਗਿਆ ਖਾਲਾ ਜਿਹਦੇ ਚੋਂ ਪਾਣੀ ਚੱਕਦਾ ਇਹ। ਆਹ ਸਿਸਟਮ ਵੀ ਹੈਗਾ ਪਾਣੀ ਵਾਲਾ ਇੱਥੇ। ਤੇ ਸਕਾਂਦੋਲਾਰਾ ਦੀ ਹੱਦ ਅਸੀਂ ਵੜ ਚੁੱਕੇ ਆਂ, ਸਤਾਲੇ ਹੀ ਸਤਾਲੇ। ਘੱਟੋ ਘੱਟ ਸਾਡੇ ਪਿੰਡ 'ਚ 10-11 ਸਤਾਲੇ ਨੇ ਮੈਨੂੰ ਲੱਗਦਾ। ਜ਼ਮੀਨਾਂ ਹੀ ਜ਼ਮੀਨਾਂ, ਕਰੋ ਚੈੱਕ। ਸੜਕਾਂ ਪਈਆਂ ਨਾ ਮਲਾਈ ਵਰਗੀਆਂ, ਬਸ ਥੋੜਾ ਮੋਟਾ ਉਹ ਆ ਵੀ ਗਾਰਾ ਗੂਰਾ ਗਾ ਟਰੈਕਟਰਾਂ ਦੇ ਟਾਇਰਾਂ ਨਾਲ, ਕਿਉਂਕਿ ਲੋਕਲ ਸੜਕਾਂ ਨੇ, ਇਦਾਂ ਹੀ ਹੁੰਦਾ ਇਹਨਾਂ ਦੇ। ਹੁਣ ਤੁਹਾਨੂੰ ਸਾਡੇ ਪਿੰਡ 'ਚ ਐਂਟਰੀ ਮਾਰ ਕੇ ਦਿਖਾਵਾਂਗੇ, ਇਹਦੇ ਬਾਅਦ ਅਸੀਂ ਵਲੌਗ ਦਾ ਕਰੀਏ ਐਂਡ, ਕਿਉਂਕਿ ਮੁੰਡਿਆਂ ਨੇ ਜਾਣਾ ਕਹਿੰਦੇ ਕਰਮੋਨੇ, ਸ਼ਾਪਿੰਗ ਕਰਨੀ ਹੈ। ਸ਼ਾਪਿੰਗ ਕਿਹਦੀ ਕਰਦੇ ਆ ਯਾਰ, ਸ਼ਾਪਿੰਗ ਜਾਂਦੇ ਆ, ਦੋ ਕੁ ਚੀਜ਼ਾਂ ਲਿਆਉਂਦੇ ਆ, ਐਂ ਕਰਦੇ ਕਰਦੇ ਨੇ ਸ਼ਾਪਿੰਗ ਕਰ ਲਈ। ਲਓ ਵੀ ਮਿੱਤਰੋ, ਸਵਾਗਤ ਕਰਦੇ ਆ ਤੁਹਾਡਾ ਸਕਾਂਦੋਲਾਰਾ ਦੀ ਧਰਤੀ ਤੇ। ਸਵਾਗਤ ਕਰ ਰਹੇ ਨੇ ਸਾਡੇ ਸਤਾਲੇ, ਜਿਹਦੇ 'ਚ ਤੁਹਾਡੇ ਬਾਈ ਨੇ 3 ਮਹੀਨੇ ਲਾਏ ਨੇ, ਉਹੀ ਸਤਾਲਾ ਇਹ। ਇੱਥੇ ਦੇ ਵਲੌਗ ਦੇਖਣੇ ਆ ਤਾਂ ਤੁਸੀਂ ਆਪਣੇ ਪੁਰਾਣੇ ਵਲੌਗਾਂ 'ਚ ਜਾ ਕੇ ਦੇਖ ਸਕਦੇ ਹੋ, 2 ਕੁ ਸਾਲ ਪਹਿਲਾਂ ਵਾਲਿਆਂ 'ਚ। ਇੱਥੇ ਵੀ ਬਹੁਤ ਕੰਮ ਕੀਤਾ ਆਪਾਂ। ਉਹ ਪਿੱਛੇ ਵੱਛੀਆਂ ਨੂੰ ਦੁੱਧ ਪਿਲਾਉਂਦੇ ਆ, ਉਹ ਸਾਰਾ ਵੱਛੀਆਂ ਵਾਲਾ ਸਿਸਟਮ ਆ। ਬੱਚੇ ਵੱਛੀਆਂ ਨਿੱਕੀਆਂ। ਤੇ ਸਕਾਂਦੋਲਾਰਾ ਪਹੁੰਚ ਗਏ ਮਿੱਤਰੋ ਮੁੰਡੇ। ਕਿੰਨਾ 26 ਕਿਲੋਮੀਟਰ ਤੈਅ ਕਰਤਾ ਅੱਜ? 26 ਕਿਲੋਮੀਟਰ ਇੰਨੇ ਸਿਆਲ ਚ ਤੈਅ ਕਰਕੇ ਮੁੰਡੇ ਸਕਾਂਦੋਲਾਰਾ ਪਹੁੰਚ ਚੁੱਕੇ ਨੇ। ਹਾਲਾਤ ਹੋ ਗਏ ਮਾੜੇ, ਹੁਣ ਜਾ ਕੇ ਬੈਠੀਏ ਅੱਗ ਮੂਹਰੇ, ਹੀਟਰਾਂ 'ਚ ਬੈਠੀਏ ਹੁਣ, ਹੀਟਰਾਂ 'ਚ। ਤੇ ਜੇ ਵਲੌਗ ਮਿੱਤਰੋ ਵਧੀਆ ਲੱਗਿਆ, ਲਾਈਕ ਕਰ ਦਿਓ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਜਣੇ। ਤੇ ਅਗਲੇ ਵਲੌਗ ਤੁਹਾਨੂੰ ਇੰਟਰਨੈਸ਼ਨਲ ਟ੍ਰਿਪਾਂ ਦੇ ਮਿਲਦੇ ਰਹਿਣਗੇ, ਕੁਝ ਕੁ ਸਰਪ੍ਰਾਈਜ਼ ਵੀ ਮਿਲਣਗੇ। ਕਹਿੰਦੇ ਲਾਲਾ ਲਾਲਾ ਕਰਾ ਦਾਂਗੇ ਮੇਰੇ ਵੀਰੋ। ਪਿੰਡ ਦਾ ਨਾਮ ਸਕਾਂਦੋਲਾਰਾ ਰੀਪਾ ਦੋਰੀਓ। Bye bye, tata guys, see you soon, bye bye ਕਰ ਦੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। JCB ਫੇਰ ਖੜੀ ਹੈ ਸਾਹਮਣੇ, ਸਤਾਲਾ ਹੀ ਸਤਾਲਾ।